ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰ? ਕਬੂਤਰ ਪਰ ਸੈਟ ਹੈ ਘਰ ਪਰ, ਠੀਕ ਹੈ। ਵਾਹਿਗੁਰੂ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਪੰਜ ਵਜੇ, ਸਾਢੇ ਪੰਜ ਵਜੇ ਹਨਾ, ਠੀਕ ਹੈ ਕਿ ਨਹੀਂ? ਸਾਂਭ ਵਾਲੇ ਕਬੂਤਰ ਦਾ ਪਿੰਜਰਾ ਵੇਖ ਲਓ। ਊਂ ਭਾਵੇਂ ਕਬੂਤਰ ਕਿਹੋ ਜਿਹਾ ਮਰਜ਼ੀ ਹੈ, ਥੋੜਾ ਜਿਹਾ ਮੱਠਾ ਜਿਹਾ ਬੜਾ ਯਾਰ ਕਬੂਤਰ ਇਕੱਠਾ ਜਿਹਾ ਬੈਠਾ ਹੈ, ਪਤਾ ਨਹੀਂ ਕੀ ਚੱਕਰ ਹੈ ਨਾ, ਖਣੀ ਐਂ ਹੀ ਹੈ, ਖਣੀ ਕੀ ਚੱਕਰ ਹੈ, ਕਬੂਤਰ ਸਮਝ ਨਹੀਂ ਆਈ। ਇਹੋ ਜਿਹੀਆਂ ਬੈਠਾ ਹੁੰਦੀਆਂ ਬਈ ਸਾਂਭ ਵਾਲੇ ਕਬੂਤਰ ਦੇ ਤਾਂ। ਉਹ ਜਿਹੜੇ ਸਾਂਭਦੇ ਆ ਕਬੂਤਰਾਂ ਉਹਨਾਂ ਨੂੰ ਪਤਾ ਹੀ ਆ। ਦੇਖੋ ਆ ਕੁਛ ਪੈਰਾਂ ਨਾਲ ਲੱਗਾਂ ਪੰਗੇ ਦੇ ਨਾਲ ਵਿਚਾਰੇ ਦੇ ਨਾਲ। ਖੜ ਜਾ ਇੱਕ ਮਿੰਟ। ਆ ਦੇਖੋ ਜਲਬ ਕੋਈ ਪੈਰਾਂ ਨਾਲ ਲਾ ਰੱਖੀ ਉਹਨਾਂ ਨੇ। ਬਾਕੀ ਲਗਭਗ ਇਹੋ ਜਿਹੀਆਂ ਬੈਠਾ ਹੁੰਦੀਆਂ ਸਾਂਭ ਵਾਲੇ ਕਬੂਤਰ ਤਾਂ, ਠੀਕ ਹੈ ਕਿ ਨਹੀਂ? ਨਾ ਕਿ ਉਹ ਨਰੋਲ ਚਰਬੀ ਹੁੰਦੀ ਆਪਣੇ ਤੇ ਹਨਾ, ਮਾਮੂਲੀ ਚਿੱਟਾਪਣ ਮਾਰਿਆ ਵੀ ਹੋਵੇ ਕਬੂਤਰ ਨੇ, ਪਰ ਨਹੀਂ ਮਾਰੇ ਨਹੀਂ ਨੇ ਤਾਂ ਅਸਲ ਵਿੱਚ ਤਾਂ ਇਹ ਮਾਮੂਲੀ ਆ ਇਸ ਨੂੰ ਚਿੱਟਾ ਜਿਹਾ ਲੱਗਦਾ ਹਨਾ, ਤੇ ਇਹ ਕੋਈ ਹੋਰ ਸਿਸਟਮ ਹੈ ਹਨਾ, ਜਿਹੜਾ ਮਾੜਾ ਮੋਟਾ ਚਿੱਟਾ ਨਾਰਮਲ ਦਿਖ ਰਿਹਾ ਹੈਗਾ। ਇਹ ਖਣੀ ਆਹ ਬੂਰਾ ਜਿਹਾ ਹੀ ਹੈ ਮੇਰੇ ਹਿਸਾਬ ਨਾਲ, ਆਹ ਜਿਹੜਾ ਬੂਰਾ ਜਿਹਾ ਨਹੀਂ ਫਿਰਦਾ, ਆਹ ਖੰਭਾਂ ਚੋਂ ਨਿਕਲਦਾ ਹੁੰਦਾ, ਆਹ ਚਿੱਟਾ ਚਿੱਟਾ ਕਬੂਤਰਾਂ ਦੇ ਚੋਂ, ਇਹ ਬੂਰਾ ਜਿਹਾ ਨਿਕਲਿਆ ਹੋਇਆ ਹੈਗਾ। ਇਹ ਬਿਠਾ ਇਹਨਾਂ ਆਹ ਕਬੂਤਰ ਦਾ ਸਾਂਭ ਵਾਲੇ ਦਾ, ਠੀਕ ਆ। ਹੁਣ ਗਾਹਾਂ ਕੁਛ ਮਰਜ਼ੀ ਕਰਦੇ ਜਾ ਕੇ ਬਈ ਹਨਾ, ਭਵਾਂ ਦੀ ਜਿੱਤ ਲੈ, ਭਾਵੇਂ ਨੌ ਵਜੇ ਕੋਠੀ ਤੇ ਬਈ, ਸਿੱਧਾ ਹੀ ਹਿਸਾਬ ਕਿਤਾਬ ਹੈ। ਆਪ ਆਪਦੇ ਮਨ ਨੂੰ ਤਸੱਲੀ ਹੈ ਵੀ ਹਾਂ ਸਾਡਾ ਕਬੂਤਰ ਸੈੱਟ ਹੈ, ਸਾਡੀ ਸਾਂਭ ਸਿਰਾ ਹੈ। ਹਾਂ ਕੀ ਹੋਇਆ ਤਾਂ ਕਰਕੇ ਕਿ ਨਹੀਂ, ਹੋਰ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈ।
ਆਪਣੇ
ਓਏ ਕੀ ਕਰਾਉਣਾ ਆਇਆ ਤੂੰ? ਇਹੀ ਲੈ ਜਾ, ਡਰ ਡਰ ਕਰਦੇ ਆ ਤੁਸੀਂ।
ਉਹ ਐਂ ਫੋਨ ਫਾਨ ਫੋਨ ਝੋਲੇ ਝਾਲੇ ਬਾਬਾ ਹੈਗੇ ਆ।
ਉਹ ਝੋਲਾ ਪੱਟ ਕੇ ਉਹ ਲੈ ਲਓ।
ਉਹ ਮੋਟਰਸਾਈਕਲ ਕੰਫਰਟੇਬਲ ਆਪਣਾ।
ਕਿਹੜਾ ਤੇ ਉਹ ਕੰਫਰਟੇਬਲ ਨਹੀਂ
ਇਹ ਉਹ ਜਿਹੜਾ ਕਾ ਰਾਜ ਡਰ ਡਰ।
ਇਹ ਹੁਣ ਨਹੀਂ ਤੈਨੂੰ ਉਦੋਂ ਦੋ ਘੰਟੇ ਨੂੰ ਤੈਨੂੰ ਉਹੀ ਲੱਗੂ ਤੂੰ ਆ।
ਇਹ ਕਹਿੰਦਾ ਤੇਲ ਤਾਂ ਹੈ, ਕਹਿੰਦਾ ਫਿਰ ਕਹਿੰਦਾ ਮੇਰੀ ਬੇਇੱਜ਼ਤੀ ਹੋ ਜੂਗੀ ਯਾਰ।
ਤੇਲ ਤਾਂ ਮੰਗਾ, ਤੇਲ ਤਾਂ ਪਾ ਹੀ ਲੈਣਾ ਆਪਾਂ ਇੱਥੋਂ।
ਹਾਂ, ਦੋ ਘੰਟੇ ਨੂੰ ਤੂੰ ਇਹੀ ਆਖੇਗਾ ਵੀ ਇਦੋਂ ਵੀ ਵੱਧ ਆਵਾਜ਼ ਵਾਲੇ ਲੈ ਕੇ ਭਾਲ ਕੇ ਵੜ।
ਬੁਲਟ ਲੈ ਕੇ
ਹਾਂ, ਦੇ ਨੂੰ ਗੇਮ ਪਾਣੀ ਕੱਢ ਕੇ ਉਹਦਾ।
ਦੇ ਦੇ ਗੇਮ ਪਾਣੀ ਸਾਨੂੰ ਦੇ।
ਹੁਣ ਫਿਰ ਪੱਟ ਕੇ ਲਿਆ ਬੈਠੀ ਦੇ।
ਠੀਕ ਹੈ ਕਿ ਨਹੀਂ?
ਤੇਲ ਕੇ ਪੱਟ ਕੇ ਲਿਆ ਹਲੇ ਮੇਰੇ ਮਗਰ ਲੈ ਆਏ।
ਉਹ ਨਾ ਵੀ ਕਿਤੇ ਮੁੰਡੇ ਆਉਣੀ ਨਾ ਘਰੇ ਉਹ ਲਾਉਣਾ ਪਈ
ਉਹ ਨਾ।
ਸਾਲੇ ਸਾਂਭਾ ਦੇ ਕਿਤੇ ਕਿਤੇ ਰਹਿ ਗਏ ਲੱਗੇ ਬਾਈ ਨਹੀਂ ਛੱਡਦੇ। ਇੱਥੇ ਬਾਜੀ ਬਣਾ ਦੇਂਗੇ, ਬਾਦਲ ਜਾ ਕੇ ਉੱਲਾ ਮਾਰ ਦੇਂਗੇ ਇਹਨੂੰ ਫਿਰ ਆਪਾਂ।
ਉਹ ਹਾਂ ਬਾਦ ਉਹ ਨਾ।
ਹੋਰ ਕੀ ਦੇਖਦੇ ਹੈ ਕਿਆ ਬਣਦਾ।
ਕਿੰਨੇ ਕਬੂਤਰ ਇੰਟਰਾ ਬਾਦਲ?
ਕਬੂਤਰ ਡੁੰਨ ਵੱਟਾ ਜਾ ਬਾਲ ਤਾਂ ਪੰਜਾਹ ਸੱਠ ਕਬੂਤਰ ਹੋਣਗੇ। ਡੁੰਨ ਵੱਟਾ ਜਾ ਯਾਰ ਇਹਦਾ ਥੋੜਾ ਜਿਹਾ ਕਬੂਤਰ ਪਤਾ ਨਹੀਂ ਕੀ ਚੱਕਰ।
ਇਹ ਜੋ ਛੱਡਿਆ
ਹਾਂ,
ਉਹਨਾਂ
ਨਾ, ਦੋ ਤਿੰਨ ਬੰਦੇ ਦੇ ਹਿੱਕ ਵਿੱਚ ਨਿਕਲ ਜੂਗੇ।
ਤਾਂ ਕਰਕੇ ਉਹ ਇੱਕ ਇਹਦੀ ਨਹੀਂ ਪਾਣੀ ਘੱਟ ਹੀ ਤੇ ਮੈਨੂੰ ਤਾਂ ਹੀ ਡਰ ਲੱਗਦਾ, ਪਾਣੀ ਵੀ ਪਤਾ ਨੀ ਕਿੰਨਾ ਕੁ ਲਊਗਾ ਇਹ।
ਇਹਨੂੰ ਪਤਾ ਹੀ ਹੋਊ ਵੀ ਪਾਣੀ ਪੂਣੀ ਕਿੰਨਾ ਲੈਂਦਾ।
ਪਾਣੀ ਘਰੇ ਕਹਿੰਦੇ ਤੀਹ ਦੇ ਡਾਇਆ ਤੇ ਜਿਹੜੇ ਹਿਸਾਬ ਤੈਨੂੰ ਘਰੋਂ ਦੇ ਕੇ ਤੋਰੂੰਗਾ, ਜੇ ਰੱਖੀ ਪਿਆ ਤਾਂ ਚਾਲੀ ਦੇ ਦਿਓ, ਤੇ ਜੇ ਉੱਥੇ ਤੈਨੂੰ ਵਿਹਲਾ ਹੋਇਆ ਤਾਂ ਪੰਜਾਹ ਦੇ ਦਿਓ, ਬਸ ਪੰਜਾਹ ਤੋਂ ਵੱਧ ਨਾ ਦਿਓ।
ਬਾਈ ਨਹੀਂ ਦੇ ਦਾ।
ਹਾਂ, ਬਾਹਲਾ ਨਾ ਦਿਓ ਯਾਰ ਇਹਨੂੰ, ਮੈਨੂੰ ਹੋਰ ਹੀ ਲੱਗਦਾ ਕਬੂਤਰ ਇਹ ਸਾਲਾ ਊਈਂ ਕਮਜ਼ੋਰ ਆ ਜਾਈਏ ਇਹ, ਤਾਂ ਕਰਕੇ।
ਡੱਕੇ ਨਹੀਂ ਇੰਨੇ ਮਲਾ ਪੁੰਨ ਬੜਾ ਫੋਨ ਮਾਰਿਆ ਕਿ?
ਉਹ ਜਿਹੜੇ ਹਿਸਾਬ ਤੇ ਬੈਠਾ ਹੈਗਾ, ਮੈਂ ਤਾਂ ਆਪ ਆਖਿਆ ਨਹੀਂ ਮਾਰੇ। ਪਾਣੀ ਬੜੇ ਪਤਲੇ ਕਰ ਕਰ ਲਾਇਆ ਮੈਂ ਤਾਂ, ਤੇਜ਼ ਦਾ ਪਾਣੀ ਲੱਗਿਆ, ਤੇਜ਼ ਪਾਣੀ ਲੱਗਾ ਤਾਂ ਮਲੱਪ ਕੱਢ ਵੀ ਹੁੰਦਾ ਸਭੇ ਸੈੱਟ ਨੂੰ ਮਲੱਪਾਂ ਦੀ ਸ਼ਿਕਾਇਤ ਲੱਗਦੀ ਕਬੂਤਰ ਦੇ ਸੌ ਪਰਸੈਂਟ।
ਅੱਛਾ, ਉਹ ਸਮਾਂ ਸੈੱਟ ਹੈ ਦੂਜੇ ਨਾਲ।
ਜਿਹੜਾ ਉਹਦੇ ਬੈਠਾ ਨਾ ਕਬੂਤਰ ਦਾ ਮਲੱਪ ਹੈ ਯਾਰ, ਠੀਕ ਹੈ ਕਿ ਨਹੀਂ? ਆਏ ਕਬੂਤਰ ਬਹਿੰਦਾ ਨਹੀਂ ਹੁੰਦਾ, ਝੰਡ ਪੱਟੀ ਬੈਠਾ ਕੰਜਰ ਦਾ ਨਾ ਇਹਦਾ ਹਨਾ।
ਹਾਂ, ਕੱਲ ਤਾਂ ਨਹੀਂ ਵੱਟੀ, ਹੁਣ ਰਾਤ ਨੂੰ ਪੱਟੀ ਨਹੀਂ ਨੇਰੇ ਚ ਮੈਂ ਪੱਟੀ ਨਹੀਂ, ਨੇਰੇ ਚ ਬਾਹਰ ਆ ਕੇ ਸੱਟ ਮਾਰ ਗਏ, ਸੱਟ ਮਾਰ ਕੇ ਮਲੱਪ ਬਾਹਰ ਆ ਕੇ ਮੂੰਹ ਤੇ
ਨਹੀਂ ਨੇਰੇ ਜੀ ਨਹੀਂ ਹੈ। ਜਿੰਨੀਆਂ ਹਰਕਤਾਂ ਕੀਤੀਆਂ ਨਾ ਸਾਰੀਆਂ ਮਲੱਪਾਂ ਵਾਲੀਆਂ ਹੀ ਕੀਤੀਆਂ ਨੇ ਜਮਾਂ ਹੀ।
ਹੂੰ ਚੁਸਤਾ।
ਝੰਡ ਪੱਟੀ ਬੈਠਾ ਰਿਹਾ ਕਬੂਤਰ ਕੰਮ। ਬਾਕੀ ਉਹਨੇ ਦੱਸ ਹੀ ਦਿੱਤਾ ਸੀਗਾ ਸੌ ਪਰਸੈਂਟ ਤਾਂ, ਠੀਕ ਹੈ ਕਿ ਨਹੀਂ? ਤੇ ਨਿਗਾਹ ਰੱਖੋ, ਇਹ ਭੁੱਖੂ ਭੁੱਖੂ ਹੀ ਕਰੂ ਇਹ ਜੀ ਬੈਠਾ ਤਾਂ, ਉਹ ਨਹੀਂ ਪੈਂਦਾ ਕਬੂਤਰ ਹਨਾ।
ਇਹ ਤਾਂ ਹੁੰਦਾ ਹੂੰ
ਆ ਬੈਠੇ ਨਹੀਂ ਮਰੀ ਜਿਹੜਾ, ਕਿਆ ਬਾਤ ਹੈ। ਆਹ ਹੁੰਦੀਆਂ ਜਿਹੜੀਆਂ ਮੈਂ ਭਾਲਦਾ ਹੁੰਦਾ, ਤੁਹਾਨੂੰ ਕਹਿੰਦਾ ਨਾ ਸੀ ਜਲਬ ਜਲਬ, ਉਹ ਕੋਈ ਖਾਲ ਵਾਲੀ ਜਲਬ ਨਹੀਂ ਹੁੰਦੀ, ਉਹ ਆਹ ਜਲਬ ਹੁੰਦੀ ਹੈ ਹਰੇ ਬਾਈ ਹੈ।
ਹਾਂ, ਕਬੂਤਰ ਪਹਿਲੇ ਸਮੇਂ ਨਾ ਐ ਸਹੀ, ਪਹਿਲੇ ਸਮੇਂ ਆਪਣੇ ਵਾਲਾ ਵੀ ਆਪਣੇ ਚੋਂ ਵੀ ਪਹਿਲਾਂ ਤਾਂ ਬਹੁਤ ਸਾਂਭੇ ਚੱਲ
ਹਾਂ, ਮੈਂ ਬਹੁਤ ਦੋ ਤਿੰਨ ਦੋ ਸਾਲਾਂ ਤੋਂ ਮੈਂ ਆਹ ਪਹਿਲੀ ਵਾਰੀ ਬਿਠਾ ਵੇਖ ਰਿਹਾ ਹੋ ਜਾਏਗਾ, ਦੋ ਸਾਲਾਂ ਤੋਂ ਇਹੋ ਜਿਹਾ ਬਿਠਾ ਦੇਖਣ ਨੂੰ ਤਰਸ ਗਿਆ ਸੀਗਾ ਮੈਂ।
ਵੀ ਐ
ਦੋ ਸਾਲ ਹੋ ਗਿਆ ਆਹ ਕਬੂਤਰ ਮੈਨੂੰ ਹੋਈਆਂ ਬਿਠਾ ਹੋਇਆ, ਪਤਾ ਕੁਝ ਮਰਜ਼ੀ ਕਰਦੇ ਜਾ ਕੇ, ਆਹ ਸਹੀ ਸਾਂਭ ਵਾਲੀਆਂ ਬਿਠਾ ਦੋ ਸਾਲਾਂ ਤੋਂ ਦਿਖਾਈਆਂ ਨੇ।
ਆਇਆ ਨਹੀਂ ਸਹੀ ਸਮੇਂ ਗੱਲ ਮੁੱਕੀ ਗਈ।
ਹਾਂ, ਤੇ ਪਾਣੀ ਦਾ ਟੀਡੀਐਸ ਵੀ ਮਾੜਾ ਜਿਹਾ ਹੋਊ ਇਹਨਾਂ ਜਿਹੜੇ ਤੇ ਮੈਂ ਸਾਂਭਿਆ, ਉਹ ਕੁਝ ਜਿਹੜੇ ਤੇਰਾ ਗੁੰਮੇ ਜਿਹੇ ਚ ਪਿਆ ਜਿਹੜਾ ਪਾਣੀ ਦਾ ਟੀਡੀਐਸ ਮੀਟਰ ਵੀ ਤਾਂ ਹੀ ਪਿਆ, ਠੀਕ ਹੈ।
ਇੱਕ ਮਿੰਟ ਜੀ।
ਸੈੱਟ ਨੂੰ ਪਾਣੀ ਕੋਈ ਨਾ ਮੁੱਕਣ ਦੇ। ਅਸੀਂ ਝੰਡ ਪੱਟੀ ਬੈਠਾ ਕਬੂਤਰ ਹਜੇ ਵੀ ਬਿਨਾਂ ਹਵਾ ਤੋਂ ਨਾ ਕਬੂਤਰ ਝੰਡ ਪੱਟੀ ਬੈਠਾ ਹਜੇ ਵੀ।
ਹੂੰ
ਆ ਦੇਖੀ ਬੜਾ ਸੁਸਤ ਬੈਠਾ ਕਬੂਤਰ, ਆਪਣੇ ਕਬੂਤਰ ਦਾ ਹੱਥ ਨਹੀਂ ਤਰਾਉਂਦੇ ਹੁੰਦੇ ਯਾਰ।
ਦਰਸ਼ਕੋ ਦਰਸ਼ਕੋ ਦਿਲ ਥਾਮ ਕੇ ਭਾਈ ਮੈਂ ਤੁਹਾਡਾ ਕਰੀਏ।
ਜਿੰਨੀ ਇਹ ਹੋਲਡ ਕਰਦੇ
ਇਹ
ਆਹ ਪਾਣੀ ਤੇ ਸਾਂਭੇ ਵੀ ਕਬੂਤਰ ਛੇ ਸੌ ਸਤੱਤਰ ਤੇ ਬੋਰ ਦਾ ਪਾਣੀ ਹੈ ਨਲਕੇ ਦਾ, ਤੇ ਨਲਕੇ ਦੇ ਪਾਣੀ ਤੇ ਸਾਂਭਿਆ।
ਛੇ ਸੌ
ਤੁਸੀਂ ਕਹਿੰਦੇ ਕੱਸੀ ਦਾ ਤਿਆਰ ਹੋਦਾ ਤੇ ਇਹ ਤੇ ਉਹ ਕੁਛ ਨਹੀਂ ਭਰਾਵਾ, ਕਬੂਤਰ ਤੰਦਰੁਸਤ ਚਾਹੀਦਾ। ਉਹ ਅੱਗ ਲਾਈ ਚੱਲਣ ਨੂੰ ਤਾਂ ਵੀ ਨਹੀਂ ਕੁਛ ਹੁੰਦਾ, ਸਿੱਧਾ ਹੀ ਹਿਸਾਬ ਕਿਤਾਬ ਹੈ। ਸੱਚੀ ਨਾਲ ਲਾਉਣ ਬਈ ਕਿਤੇ ਫੰਗ ਮਚਾ ਦੇ ਜਵਾਕ ਦੇ। ਹਾਂਜੀ, ਜਿਹੜੇ ਬੰਦੇ ਦਾ ਕਬੂਤਰ ਹੈ ਉਹ ਹਜੇ ਆਏ ਨਹੀਂ, ਸਾਡੇ ਬੰਦੇ ਪਹਿਲੇ ਹੀ ਗਏ ਹੋ ਗਏ ਖਾ ਪੀ ਕੇ ਪਾਣੀ ਕੋਈ ਚਾਹ ਪਾਣੀ ਹੈ, ਕਿਤੇ ਉਹ ਨਾ ਹੋਵੇ ਸੁੱਕੇ ਰਹਿ ਜਾਓ।
ਸਮਾਨ ਹੋਵੇ।
ਸਮਾਨ ਤਾਂ ਮੈਨੂੰ ਚਿੱਟਾ ਇਹਦਾ ਚਿੱਟਾ ਵਾਹ ਲਾਉਣ ਲੱਗ ਗਏ, ਮੈਂ ਉਹਦੇ ਚਿੱਟਾ ਬੱਲਾ ਪਾ ਕੇ ਰੱਖਦਾ ਬੋਤਲਾਂ 'ਚ ਕੀ ਕਰਕੇ ਨਾਲ ਇਹ
ਹਾਂ ਯਾਰ, ਸਮਾਨ ਚੱਲਣ ਜਾ ਸਮਝ ਆਹ ਫਿਰ ਲੱਗਦਾ ਮੇਰੇ ਤਾਂ ਛੋਟੀ ਨਾ ਕੰਮ ਹੀ ਨਹੀਂ ਕਰਦਾ।
ਪਾਸ
ਇਹਦਾ ਪਿਓ ਪੀਣਾ ਪੈਂਦਾ ਇੱਕ ਵਾਰ ਕੀ ਮੈਨੂੰ ਅੱਠ ਮੈਨੂੰ
ਆ ਦੇਖੋ ਲੀ ਉਹਦੇ ਕੰਮ ਲੈ। ਇਹ ਹੋ ਦੇਖੋ, ਜਿਹੜੀ ਗੱਲ ਤੁਹਾਨੂੰ ਕਹਿਣਾ ਮੈਂ, ਕਬੂਤਰ ਐ ਬਹਿੰਦਾ ਨਹੀਂ ਹੁੰਦਾ ਯਾਰ, ਇਹ ਸੌ ਪਰਸੈਂਟ ਮਤਲਬ ਪਾਲੀ ਜਾਂਦਾ ਕਬੂਤਰ। ਵੇਖ ਵੇਖ ਵੇਖ, ਉਹ ਕੋਈ ਘਾਟ ਬਾਤ ਨਹੀਂ ਸਾਂਭ ਚ, ਆ ਸਾਲਾ ਭੁੱਖ ਹੀ ਮੰਨੀ ਜਾਂਦਾ, ਭੁੱਖੂ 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 ਹੀ ਕਰੀ ਜਾਂਦਾ ਕਬੂਤਰ ਯਾਰ।
ਇੱਕ ਵਾਰ ਦਾਣੇ ਯਾਰ ਪਾਈ ਜਾਣੀ ਪਾਈ ਜਾਣੀ ਨਿਗਾਹ ਦੇ।
ਹੂੰ ਦਿਖਾ ਦੇ। ਤੇ ਗਏ ਮੁੰਡੇ ਲੈ ਕੇ ਜਾਨਵਰ, ਰਹਿ ਗਏ ਘਰੇ ਮੀ ਐਂਡ ਮਾਈ ਸਾਥੀ ਲਿਓ ਪ੍ਰੀਤ। ਅੱਜ ਹੂੰ ਇਹ ਤਾਂ ਕੁਛ ਭਾਲਦਾ ਭਾਵੇਂ ਨਾ ਤੜਕੋ ਤੜਕੀ ਕਦੋਂ ਚੌੜ ਕਰੋ, ਮਸਤੀ ਕਰੋ। ਓਕੇ, ਅੱਜ ਇੱਕ ਹੋਰ ਗੱਲ ਸੱਚ, ਬਾਦਲ ਵੀ ਬਾਜੀ ਆ ਨਾਲ ਦੇ ਪਿੰਡ, ਉਹ ਬਾਜੀ ਦੀ ਵੀ ਇੰਜੋਇਮੈਂਟ ਦਿਖਾਵਾਂਗੇ ਤੁਹਾਨੂੰ। ਇੱਥੇ ਮੇਲਾ ਨਾ ਲੱਗਿਆ ਤਾਂ ਮੇਰਾ ਨਾਮ ਵਟਾ ਦਿਓ। ਕਬੂਤਰ ਬਹੁਤ ਆਉਣੇ ਇੱਥੇ ਨਾ, ਤੇ ਕਬੂਤਰਾਂ ਮਗਰ ਕਬੂਤਰਬਾਜ਼ ਵੀ ਆਉਣੇ ਆ, ਠੀਕ ਹੈ ਕਿ ਨਹੀਂ? ਫਿਰ ਉਹਨਾਂ ਨੂੰ ਸੇਵਾ ਪਾਣੀ, ਛਤਰੀਆਂ ਛੁਤਰੀਆਂ ਲਵਾਉਣੀਆਂ, ਸਾਰਾ ਕੁਝ ਕਰਨਾ ਪੈਂਦਾ ਬਈ, ਕਿਉਂਕਿ ਜਦੋਂ ਆਪ ਅੰਦਰ ਬਾਹਰ ਜਾਂਦੇ ਨਾ ਬਈ, ਉਹ ਬੰਦੇ ਨੂੰ ਅਕਲ ਆ ਜਾਂਦੀ ਹੁੰਦੀ ਆ ਵੀ ਬਾਜ਼ੀਆਂ ਤੇ ਕੀ ਦਿੱਕਤ ਆਉਂਦੀ ਹੈ। ਹੁਣ ਜਿਵੇਂ ਆਪਣਾ ਕਬੂਤਰ ਭੱਜੇ ਤੇ ਬਗਾਨੇ ਪਿੰਡ ਆਪਾਂ ਨੂੰ ਜੇ ਕੋਈ ਛਤਰੀ ਨਾ ਲਾਉਂਦੇ ਵੀ ਕਿੰਨਾ ਦੁੱਖ ਲੱਗੂਗਾ ਉਹ ਚੀਜ਼ ਦਾ। ਕਿਥੇ ਭੈਣ ਬਗਾਨੇ ਪਿੰਡਾਂ ਪਿੰਡ ਵਾਲੇ ਮਦਦ ਕਰਾਉਣ ਨਾਲ ਲੱਗ ਕੇ ਹਨਾ ਵੀ ਬਈ ਅਸੀਂ ਫੜਾ ਕੇ ਦਿੰਦੇ ਆ ਤੇਰਾ। ਆਪਾਂ ਤਾਂ ਬੜੇ ਟਾਈਮ ਨਾਲ ਕੱਲ ਬਦਾਮ ਦਾਣੇ ਪਾਏ ਸੀ ਹਨਾ, ਪਰ ਪਲਟ ਨਹੀਂ ਪਏ ਬਈ ਕਬੂਤਰ। ਆ ਇੱਕ ਕਬੂਤਰੀ ਪਲਟੀ ਆ ਆਪਣੀ ਟੂਸੇ ਟੌਰੀ ਵਾਲੀ, ਗੇੜਿਆਂ ਵਾਲੀ, ਉਹਦੇ ਅੱਜ ਗੇੜੇ ਆ। ਮੈਨੂੰ ਲਾਲਾ ਹਿਸਾਬ ਨਾਲ ਮੈਂ ਕਿਹਾ ਵਿਹਲੀ ਤਾਂ ਨਹੀਂ ਹੁੰਦੀ ਗੀ, ਤੇ ਉਦੋਂ ਚੰਗਾ ਟਾਈਮ ਨਾਲ ਪਲਟੀ ਦੀ ਆ। ਦੋ ਦਾਣੇ ਬਦਾਮ, ਉਹ ਬਦਾਮ ਦੇ ਆਖੇ ਨੇ ਕਣਕ ਦੇ, ਬਾਕੀ ਅੱਧਾ ਬਦਾਮ ਨਿਕਲਿਆ ਘੱਟੋ ਘੱਟ ਹਨਾ। ਖੁਰਾਕ ਬੜੀ ਘੱਟ ਖਾਈਦੇ ਯਾਰ, ਪਤਾ ਨਹੀਂ ਕੀ ਚੱਕਰ ਹੈ। ਤੇ ਦੂਜੀ ਕਬੂਤਰੀ ਵੀ ਪਲਟਾ ਦੀ ਬਈ, ਦੂਜੀ ਅੰਦਰੋਂ ਇੰਨਾ ਸਮਾਨ ਨਿਕਲਿਆ, ਇਹਦੇ ਅੰਦਰੋਂ ਵੀ ਲਗਭਗ ਸੇਮ ਹੀ ਨਿਕਲਿਆ, ਤਿੰਨ ਦਾਣੇ, ਅੱਧਾ ਇੱਕ ਬਦਾਮ ਹਨਾ। ਇੰਨੀ ਖੁਰਾਕ ਕਾਹਤੋਂ ਰੱਖਦੇ ਆ ਯਾਰ। ਕਬੂਤਰ ਸਾਫ਼ ਹੋ ਗਏ ਬਈ, ਜਿਹੜੇ ਦੋ ਨਾਲ ਕਬੂਤਰ ਛੱਡ ਰਿਹਾ ਉਹ ਕੋਈ ਪਲਟਾ ਪਲਟਾਈ ਨਹੀਂ ਕੀਤੀ। ਉਹ ਡੱਬਾ ਦਾ ਟਾਈਮ ਨਾਲ ਸਾਫ ਬੈਠ ਸੀ ਆਪਣਾ ਗੁਲਾਬੀ ਟੂਸਣ ਵਾਲਾ ਰੱਤਾ, ਇਹਦੇ ਅੰਦਰ ਸੀ ਕੋਈ ਦੋ ਚਾਰ ਕੈਂਕਰ, ਉਹਨੂੰ ਮੈਂ ਪੰਜ ਐਮ ਐਲ ਪਾਣੀ ਦੇ ਦਿੱਤਾ ਛੇ ਵਜੇ, ਸਾਢੇ ਛੇ ਵਜੇ ਨੂੰ ਖਿੱਚ ਗਿਆ ਅੱਧੇ ਘੰਟੇ 'ਚ। ਕਬੂਤਰਾਂ ਨੇ ਪੰਜ ਪੰਜ ਐਮ ਐਲ ਪਾਣੀ ਦਿੱਤਾ ਛੇ ਵਜੇ ਕਬੂਤਰਾਂ ਨੂੰ ਵੀ। ਮੈਂ ਮੈਂ ਖਿੱਚੀ ਵਾਲੀਆਂ ਨੇ ਖਿੱਚੀ ਨਹੀਂ ਯਾਰ, ਇਹ ਉੱਥੇ ਰੱਖੀ ਰੱਖੀ ਕੰਜਰ ਦੀਆਂ ਨੇ। ਤੇ ਛੱਡ ਤੇ ਜੀ ਚਾਰੇ ਜਾਨਵਰ ਸਹੀ ਸੱਤ ਵਜੇ। ਇੱਕ ਮਿੰਟ ਰੁਕੋ, ਦਿਖਾ ਅੱਗੇ। ਇੱਕ ਤਾਂ ਆ ਜਾਂਦੀ ਦੋਵੇਂ ਹਰੇ ਟੂਸਿਆਂ ਵਾਲੀ ਤੇ ਗੁਲਾਬੀ ਟੋਰੀ ਵਾਲੀ, ਉਹ ਉਹਦਾ ਰੱਤਾ ਗੁਲਾਬੀ ਬਗਲ ਗੁਲਾਬੀ ਟੂਸਾ, ਉਹ ਤਾਂ ਉਹਦਾ ਡੱਬਾ, ਦੋਵੇਂ ਗੁਲਾਬੀ ਟੂਸੇ, ਤੇ ਆਹ ਥੱਲੇ ਦੀ ਘੰਟ ਕਾਂਤ ਵਾਲੀ। ਓਕੇ, ਦੋ ਕਬੂਤਰੀਆਂ, ਦੋ ਕਬੂਤਰ, ਇੱਕ ਦੇ ਗੇੜੇ ਆ, ਇੱਕ ਰੱਤਾ ਹੋਰ ਪਾਣੀ ਤੇ ਕਰਤਾ। ਉਹ ਦੋ ਨੂੰ ਦੇਣ ਵਾਲੀ ਐਂਟਰੀ ਹੈ ਹਨਾ ਯਾਰ, ਪਹਿਲਾਂ ਐਂਟਰੀ ਦੇ ਬੈਠੇ ਆਪਾਂ ਕਿਹਾ ਵੀ ਦੇ ਦਿਆਂਗੇ, ਫਿਰ ਮੁੜ ਕੇ ਕੋਈ ਕਬੂਤਰ ਨਹੀਂ ਬਣਿਆ, ਛੱਡਣੀ ਤਾਂ ਉਹ ਸੀ ਟੂਸਿਆਂ ਵਾਲੀ, ਫਿਰ ਉਹ ਫੁੱਲੋਂ ਮਿੱਠ ਛੱਡਣ ਦੀ ਰਹਿ ਹੋਊਗੀ। ਫਿਰ ਮੈਂ ਐਂਟਰੀ ਵੀ ਕਹਿ ਬੇਟਾ ਛੱਡਾਂਗੇ, ਕਬੂਤਰ ਵੀ ਹੈ ਨਹੀਂ ਕੋਈ। ਫਿਰ ਮੈਂ ਰੱਤੇ ਨੂੰ ਪਾਣੀ ਜਗਾਦਾ ਫੇਰ ਯਾਰ ਹਨਾ, ਮੈਂ ਕਿਹਾ ਕੁਛ ਨਹੀਂ ਹੁੰਦਾ, ਦੇਖੀ ਜਾਊਗੀ ਮੈਂ ਹਨਾ। ਖੋਲੀਏ ਬੈਠਕ, ਕਰੀਏ ਲਾਈਟਾਂ ਲੂਟਾਂ ਬੰਦ, ਠੀਕ ਹੈ। ਤੇ ਉੱਥੋਂ ਵੀ ਫੋਟੋਆਂ ਮੰਗਾਂਗਾ ਬਈ ਮੈਂ ਦਵਣੀ ਤੋਂ, ਮੈਂ ਕਿਹਾ ਵੀ ਜਿਹੜੀਆਂ ਮੈਟ ਤੇ ਨੇ ਜਾਂਦੇ ਨੇ ਬਿੱਠਾਂ ਮਾਰੀਆਂ ਰਾਹ 'ਚ, ਤੇ ਵਾਹਿਗੁਰੂ ਉਹਦੇ ਮੈਂ ਫੋਟੋ ਭੇਜੂਗਾ, ਉਹ ਵੀ ਤੁਹਾਨੂੰ ਮੈਂ ਵਿੱਚ ਵੀਡੀਓ ਦੇ ਐਡ ਕਰ ਦੂੰਗਾ। ਇੱਕ ਮਿੰਟ, ਸਾਹਮਣੇ ਵਾਲਾ ਲਾਈਟ ਬੰਦ ਕਰ ਦੇਵੇ। ਤੇ ਸੱਚ ਕਬੂਤਰੀ ਨੂੰ ਹੋਰ ਪ੍ਰੋਬਲਮ ਬਣ ਗਈ ਬਈ, ਉਸ ਨੂੰ ਹੱਥ ਨੇ ਕਾਇਮ ਹੋ ਕੇ ਦੱਸਾਂਗੇ, ਹੁਣ ਸਵਾਰ ਕੇ ਦੱਸਿਆ ਨਹੀਂ ਜਾਣਾਗਾ। ਛੇ ਕਬੂਤਰੀਆਂ ਦੇ ਨਹੀਂ ਆਪਾਂ ਦਵਾਈ ਲਾਈ ਸੀਗੀ, ਛੇਆਂ ਚੋਂ ਪੰਜ ਹੀ ਰਹਿ ਗਈਆਂ, ਇਹ ਕਬੂਤਰੀ ਖੁੱਡੇ 'ਚ ਹੀ ਬੈਠ ਰਹਿ ਜਾਣੀ ਹੁਣ। ਕਰੀਏ ਲਾਈਟਾਂ ਬੰਦ ਭਾਈ, ਦਿਨ ਚੜ ਗਿਆ, ਅੰਦਰਲੀਆਂ ਵੀ ਕਰ ਦਗੇ। ਹਾਂ ਯਾਰ, ਇਹਨਾਂ ਨੂੰ ਵੀ ਖੁੱਡਾਂ 'ਚ ਛੱਡ ਗਏ ਬ్రో, ਐਨ ਸੈੱਟ ਹੋਇਆ ਕੰਮ। ਹੁਣ ਬਾਹਲਾ ਟਾਈਮ ਐਵੇਂ ਇੱਥੇ ਰੱਖਣ ਦਾ ਫਾਇਦਾ ਕੋਈ ਨਹੀਂ। ਡੱਬੇ ਨੇ ਤਾਂ ਬਣਾ ਲਈ ਆਪਦੀ ਵਾਲੀ ਚਾਲ ਆ ਨਾ, ਉਹਦਾ ਤੜਕੇ ਦੇ ਲੋਪ ਹੋਇਆ ਕੇਰਾਂ ਦੇ ਬਸ ਨੂੰ ਜਦੋਂ ਵੀਡੀਓ 'ਚ ਖਾਇਆ ਅੱਧਾ ਘੰਟਾ, ਉਦੋਂ ਬਾਅਦ ਅਦਰੇਛੀ ਚੱਲ ਰਿਹਾ ਡੱਬਾ ਆਪਣਾ। ਮੈਨੂੰ ਪਤਾ ਹੁਣ ਦਸ ਗਿਆਰਾਂ ਗਿਆਰਾਂ ਵਜੇ ਉਤਰ ਕੇ ਆਉਣਾ ਸਿੱਧਾ ਥੱਲੇ ਉਹਨੇ।
ਆਏ ਤਾਂ ਸੁੱਖ ਨਾਲ ਸਾਰੇ ਕਬੂਤਰ ਉੱਚੇ ਗਏ ਹਨਾ। ਤੇ ਬਾਦਲ ਬਾਜੀ ਚੋਂ ਵੀ ਕਬੂਤਰ ਆਏ ਫਿਰਦੇ ਆ ਬਈ ਕਾਫੀ, ਜਿਸ ਨੂੰ ਦਿਖਾਵਾਂ ਹਨਾ। ਇੱਕ ਇੱਥੇ ਨੀਵਾਂ ਜਿਹਾ ਫਿਰਦਾ ਸੀ ਫਿੱਕੇ ਜਿਹੇ ਰੰਗ ਵਾਲਾ, ਹੁਣ ਤਾਂ ਪਤਾ ਨਹੀਂ ਯਾਰ ਕਿੱਧਰ ਗਿਆ। ਬਾਕੀ ਜੇ ਆਇਆ ਘਰ ਤੇ ਕੋਈ ਗੱਲ ਨਹੀਂ, ਦਿਖਾ ਦੂੰਗਾ। ਸੱਤਰ ਕਬੂਤਰ ਉੱਡਿਆ ਤੇ ਬਹੁਤ ਕਬੂਤਰ ਆਉਂਦੇ ਆਪਣੇ ਬਈ ਹੁਣ ਵਾਧੂ। ਇੱਥੇ ਆ ਕੇ ਘੱਟੋ ਘੱਟ ਦਸ ਪੰਦਰਾਂ ਕਬੂਤਰ ਆਪਣੇ ਪਿੰਡ 'ਚ ਬੈਠਣਗੇ ਅੱਜ ਆ ਕੇ, ਠੀਕ ਹੈ ਕਿ ਨਹੀਂ? ਪਰ ਉਹ ਆਪਾਂ ਲੁੱਚਪੁਣਾ ਨਹੀਂ ਕਰਦੇ ਬਈ, ਉਹ ਜਾਣਾ ਯਾਰ। ਜੇ ਤੁਹਾਡੇ ਸਾਹਮਣੇ ਵੀਡੀਓ 'ਚ ਦਿਖਾਵਾਂਗੇ ਆਹ ਕਬੂਤਰ ਆਏ ਆ ਵੀ ਆਹ ਭਰਾਵਾਂ ਦੇ ਆ, ਜਿਨ੍ਹਾਂ ਦੇ ਹੈਗੇ ਆ ਕੇ ਲੈ ਜਾਓ। ਆਪਾਂ ਰਿਕਾਰਡਿੰਗ ਵੀ ਪਾ ਦਾਂਗੇ ਬਾਹਰ ਵਾਲੇ ਗਰੁੱਪ 'ਚ ਵੀ ਸਾਡੇ ਪਿੰਡ ਆ ਆਏ ਫਿਰਦੇ ਆ। ਜੇ ਫੜਿਆ ਆਪਾਂ ਕੋਈ, ਜੇ ਕਿਸੇ ਨੇ ਪਿੰਡ 'ਚ ਫੜਿਆ ਆਪਾਂ ਉਹ ਵੀ ਦਵਾਵਾਂਗੇ, ਠੀਕ ਹੈ ਕਿ ਨਹੀਂ? ਇੱਕ ਦੋ ਬੰਦਿਆਂ ਨੂੰ ਛੱਡ ਕੇ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹਨਾ। ਤੇ ਬਾਕੀ ਸਾਰੇ ਪਿੰਡ ਦੀ ਜ਼ਿੰਮੇਵਾਰੀ ਆਪਣੇ ਕੋਲ ਹੈਗੀ ਵੀ ਕਿਸੇ ਕੋਲ ਵੀ ਕਬੂਤਰ ਹੋਵੇ ਮੈਂ ਦਵਾਊਂਗਾ ਹਨਾ। ਇੱਥੇ ਆਪਣੇ ਕੋਲੇ ਹੋਵੇ, ਆਪਣੇ ਕੋਲ ਤਾਂ ਖੁੱਲੇ ਖਾਤੇ ਆ ਬਈ ਹਨਾ, ਲੁਕਾਉਣ ਵਾਲਾ ਕੋਈ ਚੱਕਰ ਹੀ ਨਹੀਂ। ਜੇ ਰੱਖਾਂਗੇ ਸਾਹਮਣੇ ਰੱਖਾਂਗੇ ਹਨਾ, ਅਗਲੇ ਨੂੰ ਕਹਿ ਕੇ ਰੱਖ ਲਾਂਗੇ ਯਾਰ ਜੇ ਕੋਈ ਮਨਪਸੰਦੀ ਹੋਇਆ। ਬਾਕੀ ਕਬੂਤਰ ਤਾਂ ਬਹੁਤ ਚੰਗੇ ਤੋਂ ਚੰਗੇ ਆ, ਆਪਣੇ ਮਨ ਨੂੰ ਨਹੀਂ ਹੁਣ ਕੋਈ ਲੱਗਦਾ, ਠੀਕ ਹੈ ਕਿ ਨਹੀਂ? ਤੇ ਬਸ ਆਪਣੇ ਮਨ ਨੂੰ ਤਾਂ ਆਪਦੇ ਲੱਗੇ ਸੀ ਤੇ ਇਹ ਵੀ ਮਨੋਂ ਲਹਿੰਦੇ ਜਾਂਦੇ ਆ, ਮੁੱਕਦੀ ਗੱਲ ਹੈ। ਤੇ ਆਪਾਂ ਨੂੰ ਕੋਈ ਕਿਸੇ ਦਾ ਕੱਢੇ ਵੀ ਚੰਗਾ ਮਾੜਾ ਜਿੱਤਿਆ ਹਾਰਿਆ ਹਨਾ, ਆਪਾਂ ਤਾਂ ਕੋਈ ਚੱਕਰ ਨਹੀਂ, ਮੋੜ ਦੇਣਾ ਤੁਹਾਡੇ ਸਾਹਮਣੇ। ਤੇ ਇਹ ਕਬੂਤਰਾਂ ਨੂੰ ਲੱਗ ਗਏ ਬਈ ਯਾਰ ਹਨਾ, ਨਵੇਂ ਕਬੂਤਰਾਂ ਦਾ ਟ੍ਰੀਟਮੈਂਟ ਫਿਰ ਚੱਲ ਪਿਆ ਹੁਣ, ਲੱਸੀ ਲੁੱਸੀ ਦੇਣ ਲੱਗ ਗਏ, ਵਿੱਚ ਹੋਰ ਸਮਾਨਾ ਪਾ ਕੇ ਹਨਾ। ਲਗਭਗ ਯਾਰ ਹੁਣ ਬਈ ਕਿੱਥੇ ਖੜ ਕੇ ਮਨ ਵੀ ਨਹੀਂ ਖੜਦਾ ਯਾਰ, ਕੋਈ ਇਨਫੈਕਸ਼ਨ ਦੱਸਦਾ, ਕੋਈ ਵਾਇਰਸ ਦੱਸਦਾ, ਕੋਈ ਗਰਮੀ ਦੱਸਦਾ, ਹਰੇਕ ਜਿੰਨੇ ਮੂੰਹ ਓਨੀਆਂ ਗੱਲਾਂ ਨਾ, ਜਿੰਨੇ ਖਿਡਾਰੀ ਓਨੇ ਆਪਦੇ ਨੁਕਤੇ ਦੇਤੇ ਉਹਨਾਂ ਨੇ। ਚਲ ਮੈਂ ਕੋਈ ਗੱਲ ਨਹੀਂ ਯਾਰ, ਮੈਂ ਕਬੂਤਰਾਂ ਨੂੰ ਛੱਡਦਾ, ਲੱਸੀ ਲੁੱਸੀ ਦਿੱਤੀ ਸੀ ਨਾ, ਹੁਣ ਧੁੱਪ ਕਰੜੀ ਹੋ ਜੂਗੀ, ਉਦੋਂ ਬਾਅਦ ਐਵੇਂ ਅੰਦਰੋਂ ਤਲਖੀ ਮੰਨਣਗੇ ਇਹ। ਹਾਂਜੀ ਮੇਰੇ ਵੀਰੋ, ਤੇ ਤਿੰਨ ਕਬੂਤਰ ਬਹਿ ਗਏ, ਡੱਬਾ ਰੱਤਾ ਘੰਡ ਕੰਦ ਵਾਲੀ, ਇੱਕ ਗੇੜਿਆਂ ਵਾਲੀ ਕਬੂਤਰੀ ਰਹਿ ਗਈ ਬਸ ਨਾ। ਇਹ ਤਿੰਨਾਂ ਚੋਂ ਦੋ ਸੁੱਕੇ ਸੀ, ਇੱਕ ਪਾਣੀ ਤੇ ਹਨਾ। ਬਸ ਲਗਭਗ ਗਿਆਰਾਂ ਕੁ ਵਜੇ ਦੇ ਆਸੇ ਪਾਸੇ ਬਹਿ ਗਏ ਸਾਰੇ ਕਬੂਤਰ ਇਹ। ਤੇ ਕਰਤੇ ਹੀ ਸਾਰੇ ਕਬੂਤਰਾਂ ਦੇ ਦਾਣੇ ਰੈਡੀ ਤਿਆਰ। ਤੇ ਮੈਂ ਤਾਂ ਕਹਿਣਾ ਪਾਈਏ ਹਨਾ, ਪਹਿਲਾਂ ਉੱਡਣ ਵਾਲਿਆਂ ਕਬੂਤਰਾਂ ਨੂੰ ਪਾਈਏ, ਬਾਅਦ ਚ ਇਹਨਾਂ ਨੂੰ ਪਾ ਵੱਡਿਆਂ ਨੂੰ। ਆਇਓ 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 ਪੁੱਤ, ਆਇਓ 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 ਆਇਓ। ਹੁਣ ਲੱਗਦੇ ਨਾ ਭੁੱਖ ਇਹਨਾਂ ਨੂੰ, ਆਉਂਦੇ ਆ ਭੱਜ ਭੱਜ ਕੇ ਕਿਵੇਂ। ਦੇਖੋ ਦੇਖੋ ਭੈਣ ਚੋ ਗਲੱਛੀ ਕਾਹਤੋਂ ਜਾਂਦੇ ਐ ਯਾਰ। ਫਾਲਟ ਕੋਈ ਨਵੇਂ ਤੋਂ ਨਵੇਂ ਹੀ ਬਣਦਾ। ਇੱਕ ਤੁਹਾਨੂੰ ਕਬੂਤਰੀ ਦਾ ਫਾਲਟ ਵਿਖਾਊਂਗਾ ਤੁਹਾਨੂੰ ਮੈਂ, ਬੜਾ ਵੱਡਾ ਬਣਿਆ ਪਿਆ, ਠੀਕ ਹੈ ਜੀ। ਆਇਓ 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 ਪੁੱਤ, ਲਓ ਜੀ, ਰੱਖ ਦੇ ਦੋਵੇਂ ਖੁੱਡੇ ਦਾਣੇ ਤੇ ਆਪਣੀ ਗੇੜਿਆਂ ਵਾਲੀ ਕਬੂਤਰੀ ਦੀ ਨਿਗਾਹ ਮਰਾ ਦਿਆਂ। ਇਹ ਗੇੜਾਂ ਵਾਲੀ ਆਪਣੀ ਆ ਆਉਂਦੀ, ਇਹਦੀ ਇਹੀ ਚਾਲ ਹੈ, ਇਹਦੀ ਰਲਦੀ ਨਹੀਂ ਚਾਲ ਕਿਸੇ ਨਾਲ। ਓਕੇ ਬਾ, ਠੀਕ ਆ ਵਾ, ਜਿੰਨਾ ਉੱਡ ਗਈ ਬਹੁਤ ਆ ਯਾਰ, ਖਰਾਬ ਹੈ ਕਬੂਤਰ, ਤੁਹਾਨੂੰ ਪਤਾ ਆਪਣੇ ਧੱਕਾ ਨਹੀਂ ਕਰਦੇ ਜਾਨਵਰ, ਜਿੰਨਾ ਉੱਡ ਗਈ ਬਸ ਆਪਾਂ ਖੁਸ਼ ਆ ਉਹਨੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜਿਹੜੇ ਬਾਦਲੋਂ ਆਏ ਉਹ ਵਿਖਾਵਾਂ, ਤਿੰਨ ਕਬੂਤਰ ਬਾਦਲੋਂ ਆਏ ਆ, ਦੇਖੋ ਇਕੱਠੀ ਫਿਰਦੇ ਬਾਦਲ ਬਾਜੀ ਵਾਲੇ ਤਾਂ ਆਹ ਆਉਂਦੇ। ਇੱਕ ਪੱਲਾ ਇੱਕ ਦਾ, ਠੀਕ ਹੈ, ਪੱਲਾ ਤੇ ਇੱਕ ਦਾ ਟੂਸਾ ਪੱਲਾ ਤੇ ਇੱਕ ਦੀਆਂ ਬਗਲਾਂ ਆਈਆਂ, ਤਿੰਨ ਕਬੂਤਰ ਆਏ ਆ। ਇੱਕ ਦਾ ਗੁਲਾਬੀ ਪੱਲੇ ਵਾਲਾ ਫਿਰਦਾ, ਠੀਕ ਆ ਬਈ, ਆ ਦੇਖੋ, ਇੱਕ ਹਰੇ ਪੱਲੇ ਵਾਲਾ ਆ, ਦੋਵੇਂ ਇਕੱਠੇ ਆਂਦੇ ਆ। ਕਰ ਲਓ ਚੱਕ, ਜਿਹੜੇ ਭਰਾ ਦੇ ਵੀ ਹੈਗੇ ਬਾਦਲ ਵਾਲੀ ਬਾਈ ਚੋਂ ਆਏ ਕਬੂਤਰ ਇਹ ਦੋਵੇਂ, ਠੀਕ ਹੈ। ਤੇ ਇੱਕ ਹੋਰ ਆਉਂਦਾ ਸੀ, ਉਹ ਉਹ ਪਤਾ ਨਹੀਂ ਕਿੱਧਰ ਮੁੜ ਮੜ ਗਿਆ। ਹਾਂਜੀ ਮੇਰੇ ਵੀਰੋ, ਕੰਮ ਭਖਿਆ ਪਿਆ ਜੀ ਤੇ ਦੁਪਹਿਰਾ ਤਪਿਆ ਪਿਆ, ਸਪੇਅਰ ਅੱਕਿਆ ਪਿਆ, ਬਣ ਗਈ ਨਾ ਸ਼ਾਇਰੀ, ਠੀਕ ਹੈ। ਸਪੇਅਰ ਛੱਡਿਆ ਬਈ ਕਬੂਤਰੀ ਬਾਹਣ ਨੂੰ ਗੇੜਿਆਂ ਵਾਲੀ। ਮੈਂ ਕਿਹਾ ਬਹਿ ਆ ਚੰਦਰਗੇ, ਬਹਿ ਆ, ਇਹ ਨਾ ਕਰ ਤੂੰ ਅੱਜ ਬਹਿ ਆ, ਕੰਡ ਬਣੇ ਮੁੜਿਆ। ਐ ਬਾਦਲ ਬਾਜੀ ਉਹਨਾਂ ਨਾਲ ਰਲਦੀ ਐ ਯਾਰ, ਬਾਦਲ ਵਾਲੇ ਕਬੂਤਰਾਂ ਨਾਲ ਅੜੀ ਕਰਦੀ ਐ, ਕੰਜਰ ਦੀ ਨਾ ਹੋਵੇ ਤਾਂ। ਤੇ ਆਪਾਂ ਆਪਾਂ ਨੂੰ ਉੱਡਣ ਡਾਉਂ ਦਾ, ਘਰੇ ਡਾਉਂ ਦਾ ਤਾਂ ਮੈਨੂੰ ਕੀੜੇ ਹੀ ਮਰ ਗਿਆ ਭੈਣ ਚੋ ਜਮਾਂ ਯਾਰ, ਕਬੂਤਰ ਉੱਡਦੇ ਹੀ ਨਹੀਂ ਫਿਰ ਡਾਗੇ ਕਿ ਮੈਨੂੰ ਐ ਹੁੰਦਾ ਦਸ ਵਜੇ ਬਹਿ ਜੇ, ਗਿਆਰਾਂ ਵਜੇ ਬਹਿ ਜੇ, ਕੋਈ ਚੱਕਰ ਨਹੀਂ, ਬਾਜੀ ਤੇ ਜ਼ੋਰ ਲਾ ਗਿਆ ਲਾ ਗਿਆ, ਨਹੀਂ ਆਦਾ ਟਾਈਮ ਵਾਲਾ ਪਿੰਜਰਾ ਚੱਕ ਕੇ ਘਰੇ। ਤੇ ਛਤਰੀ ਉੱਚੀ ਲਾਦੀ ਬਈ ਕਰਕੇ ਹਨਾ ਕਬੂਤਰੀ ਵਾਸਤੇ, ਕਿਤੇ ਐ ਨਾ ਕੋਈ ਬਾਦਲ ਵਾਲੇ ਕਬੂਤਰਾਂ ਵਾਸਤੇ ਲਾਈ, ਬਾਦਲ ਨੂੰ ਬਹੁਤ ਕਬੂਤਰ ਆਏ ਫਿਰਦੇ, ਤੁਹਾਨੂੰ ਦਿਖਾਵਾਂ ਤਾਂ ਬਾਜੀ ਚੋਂ। ਇੱਕ ਹੋ ਜਾਂਦਾ ਸਾਹਮਣੇ ਦੇਖੋ ਰੱਤਾ ਟੂਸੇ ਤੇ ਉਹਦੇ ਵਾਲਾ ਪਤਾ ਨਹੀਂ ਕੀ ਰੰਗ ਜਿਹਾ ਲੱਗਿਆ ਉਹਦੇ ਹਨਾ, ਕਾਂ ਉਹ ਸਾਤਾ ਟੂਸਾ, ਬਗਲਾਂ ਟੌਰੀ, ਸਾਤੇ ਫੂੰਜਾ, ਇੰਨੇ ਕਬੂਤਰ ਆਇਆ ਬਾਦਲ ਨੂੰ ਪੁੱਛੋ ਨਾ ਕਰਾਂ ਆਪਣੀ ਭਾਗੇ ਮੇਨ ਯਾਰ, ਉਹਦੇ ਤੇ ਨਿਗਾਹ ਮੇਰੀ ਤਾਂ। ਮੈਂ ਵੀ ਇਹ ਬਹਿ ਐਵੇਂ ਨਾ, ਦੁਪਹਿਰਾ ਹੋ ਗਿਆ, ਟੈਂਪਰੇਚਰ ਚਾਲੀ ਬਿਆਲੀ ਡਿਗਰੀ ਆ, ਮੈਂ ਕਿਹਾ ਵੀ ਕਾਹਨੂੰ, ਆ ਜਾ ਆਇਆ ਪੁੱਤ, ਆ ਜਾ ਆਇਆ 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 ਆਇਆ। ਸਪੇਅਰ ਵੀ ਭੈਣ ਆ ਤਾਂ ਚੜ ਗਿਆ। ਚਲੋ ਇੱਕ ਮਿੰਟ ਐਂ ਕਰ ਗਿਆ, ਆਪਣੇ ਚੰਨੂ ਵਾਲੇ ਮਿੱਤਰ ਨੂੰ ਚੜਾ ਲਿਆ ਅੱਗੇ ਵਿਚਾਰੇ ਨੂੰ ਹਨਾ, ਉਹ ਬਾਦਲ ਡੀਕੀ ਜਾਂਦਾ ਉਹ, ਮੈਂ ਵੀ ਆ ਗਿਆ ਤੇਰੇ ਕੋਲ। ਹਾਂਜੀ, ਤੇ ਲਿਓ ਵੀ ਰੋਟੀ ਪਾਤੀ, ਓਕੇ ਹੈ। ਕਬੂਤਰੀ ਵਾਲੀ ਆ ਬੈਠੀ, ਠੀਕ ਹੈ। ਤੇ ਵਾ ਘਰੇ ਆ ਕੇ ਰੋਟੀ ਰਾਟੀ ਖਾਣੀ ਹੈ, ਨਹੀਂ ਪਹਿਲਾਂ ਸਾਂਭ ਕੇ ਫੇਰ ਘਰੇ ਜਾਊਂਗਾ ਮੈਂ ਇਹਨੂੰ, ਠੀਕ ਹੈ। ਬਾਦਲ ਵਾਲੇ ਬਾਕੀ ਚੰਨੂ ਵਾਲੇ ਮੁੰਡੇ ਆਪੇ ਆਉਂਦੇ ਆ, ਮੈਂ ਉਹਨੂੰ ਲੈਣ ਜਾਂਦਾ ਸੀ, ਉਹ ਕਹਿੰਦਾ ਤੂੰ ਰਹਿਣ ਦੇ ਬਈ, ਨਾ ਅਸੀਂ ਆਪੇ ਆਏ ਨੇ ਤੇਰੇ ਪਿੰਡ। ਹਾਂਜੀ, ਵੱਡੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ, ਠੀਕ ਹੈ। ਉਹ ਉਧਰ ਆਏ ਬੈਠਾ ਮਿੱਤਰ ਆਪਣੇ ਚੰਨੂ ਵਾਲੇ ਤੇ ਇੱਕ ਗੋਸਾ ਬੈਠਾ ਹੈ, ਠੀਕ ਹੈ ਕਿ ਨਹੀਂ। ਕਬੂਤਰਾਂ ਦੀ ਨਿਗਾਹ ਮਾਰ ਰਹੇ ਆ ਜੀ, ਬਹੁਤ ਕਬੂਤਰ ਆਏ ਫਿਰਦੇ ਆ ਬਾਦਲ ਬਾਗੀ ਚੋਂ। ਹਾਂ ਪੁੱਤ, ਆਇਓ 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 ਪੁੱਤ। ਹਾਂਜੀ, ਖੁੱਡਾ ਨੰਬਰ ਦੋ ਕਬੂਤਰਾਂ ਵਾਲਾ, ਆਇਓ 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 ਖੰਡੋ। ਓਕੇ ਹੋਈ ਰਿਪੋਰਟ। ਬੈਠਕ ਜੀ ਲਾਸਟ ਖੁੱਡਾ, ਖੁੱਡੇ ਹੀ ਕਹਿ ਦਿੰਦੇ ਚਲੋ ਉਹਨੂੰ। ਆਇਓ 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 ਪੁੱਤ, ਦਾਣਾ ਦਾ ਟਰਿਆਂ ਦਾ ਭਰੀਆਂ ਖਾਂਦੇ ਆ ਪੂਰੀਆਂ ਇਹ। ਓਕੇ, ਪਾਣੀ ਪੂਣੀ ਰਹਿ ਗਿਆ, ਉਹ ਹੱਥ ਨਹੀਂ ਪਾ ਲਾਂਗੇ। ਹੁਣ ਮੈਂ ਰੋਟੀ ਰਾਟੀ ਖਾਇਆ ਘਰੇ ਆ ਕੇ। ਹਾਂਜੀ ਯਾਰ, ਤੇਰੇ ਚਿੜੀ ਮਾਰਨੀ ਬੱਲੀਏ, ਮਾਰ ਮਾਰ ਮਾਰ, ਚਿੜੀ ਮਾਰੀ ਚਿੜੀ ਮਾਰੀ ਬਾਲ ਵਾਲੇ ਕਬੂਤਰਾਂ ਦੀ, ਠੀਕ ਹੈ ਕਿ ਨਹੀਂ ਬਈ? ਚੌੜਨਾ ਚੌੜ ਰਹੀ ਹਨਾ, ਸਵਾਦ ਲਈ ਜਾਂਦੇ ਆ। ਸਾਡੇ ਪੱਲੇ ਤਾਂ ਚਿੱਟੀਆਂ ਬਿੱਠਾ ਰਹਿ ਗਈਆਂ, ਸਿੱਧਾ ਹਿਸਾਬ ਕਿਤਾਬ ਹੈ। ਉਹੋ ਜਿਹਾ ਕੋਈ ਗੱਪ ਵਾਲਾ ਕੰਮ ਹੈ ਨਹੀਂ। ਜੇ ਕੋਈ ਆ ਕੇ ਬੈਠਾ ਤਾਂ ਤੁਹਾਨੂੰ ਦਿਖਾ ਦਿਆਂਗੇ ਬਈ, ਸਿੱਧਾ ਹੀ ਹਿਸਾਬ ਕਿਤਾਬ ਹੈ, ਜਿਹਦਾ ਹੋਇਆ ਲੈ ਜਾਓ। ਐਸਾ ਸਵਾਦ ਲਈ ਛਤਰੀਆਂ ਭੜਕਾਈ ਜਾਂਦੇ ਆ। ਜੇ ਕਿਸੇ ਭਰਾ ਦਾ ਕਬੂਤਰ ਆਇਆ ਬੈਠਾ, ਦਿਖਾ ਦਿਆਂਗੇ ਵੀਡੀਓ 'ਚ ਤੇ ਆਪਦਾ ਲੈ ਜਾਓ। ਹੈ ਓਏ, ਉਹ ਪਤਾ ਨਹੀਂ ਕਿਹਦੀ ਆ, ਇੱਥੇ ਬੈਠੀ ਸੀ, ਇੱਥੋਂ ਫੜ ਲਿਓ ਤਾਂ ਮੈਂ। ਇੱਕ ਹੋ ਫੜੀ ਆ ਬਈ, ਪਿੰਜਰੇ 'ਚ ਬੈਠੀ ਐ, ਉਹਦੇ ਮੋਹਰ ਮਾਰ ਨਹੀਂ ਲੱਗੀ, ਉਹ ਤਾਂ ਉਹੀ ਹੈ ਸੰਤਰੀ ਜੀ, ਪਤਾ ਨਹੀਂ ਕਿਹਦੀ ਆ ਉਹ, ਹੋਰ ਹੀ ਆ ਹਰੀ ਸੰਤਰੀ ਜੀ। ਤੇ ਬਾਕੀ ਠੀਕ ਆ ਬਸ, ਕ- ਆਪਣੇ ਕਬੂਤਰਾਂ ਦਾ ਕੰਮ ਸੈੱਟ ਆ। ਬਦਾਮ ਬਦੂਮ ਪਾਤੇ ਸਾਰਿਆਂ ਨੂੰ, ਪਾਣੀ ਪੂਣੀ ਖੁਸ਼ਾਤਾ ਸੀ, ਦਾਣੇ ਪਾਤੇ, ਏ ਟੂ ਜ਼ੈਡ ਕੰਪਲੀਟ ਆ ਕੰਮ। ਖੁੱਡਿਆਂ 'ਚ ਵੀ ਦਾਣੇ ਦੂਣੇ ਪਾਤੇ, ਕਲਾ ਪਾਣੀ ਰਗੋ ਹੱਥ ਨੇ ਪਾ ਦਾਂਗੇ। ਤੇ ਇੱਕ ਗੱਲ ਮਾੜੀ ਜੇ, ਮੈਂ ਤੜਕੇ ਦੀ ਰੋਟੀ ਨਹੀਂ ਖਾਧੀ ਹਜੇ, ਠੀਕ ਹੈ? ਉਹ ਖਾਇਆ ਵਾਂ ਮੈਂ ਮੇਰੀ ਹੈ। ਠੀਕ ਹੈ, ਜੇ ਕੋਈ ਬੰਦਾ ਆਇਆ ਇੱਥੇ ਕਬੂਤਰ ਕਬਾਤਰ ਬਹਾਉਣ ਤਾਂ ਠੀਕ ਆ, ਉਹਨੂੰ ਸੱਦ ਕੇ ਘਰੇ ਵਧੀਆ ਬਹਾ ਕੇ, ਪਾਣੀ ਪੂਣੀ ਪਿਆ ਕੇ ਤੇ ਉਹਨੂੰ ਕਹਦੇ ਵੀ ਬਾਲਾ ਕਬੂਤਰ ਆਦਾ ਹਨਾ, ਤੂੰ ਉਹਦਾ ਆਦਰ ਮਾਣ ਕਰਨਾ, ਛਤਰੀ ਲਾਉਣੀ ਆ, ਭੜਕਾਉਣੀ ਆ, ਨਾਲ ਸਹਾਇਤਾ ਕਰਨੀ ਆ ਬੰਦਿਆਂ ਦੇ। ਆਪਾਂ ਚੱਲ ਰਹੀ ਹੈ ਜੀ ਡਿਊ ਪਾਰਟੀ ਤੇ ਆਪਣਾ ਕਬੂਤਰ ਬਹਿ ਗਿਆ ਵੀ ਉੱਥੇ ਜਿਹੜਾ ਟਾਈਮ ਤੁਹਾਨੂੰ ਮੈਂ ਦੱਸਿਆ ਸੀਗਾ, ਠੀਕ ਹੈ ਕਿ ਨਹੀਂ? ਮੈਂ ਤਾਂ ਸਹੀ ਤਿੰਨ ਤੋਂ ਲੈ ਕੇ ਚਾਰ ਦੇ ਵਿੱਚ ਵਿੱਚ ਬਹਿ ਜਾਣਾ। ਬਦਾਮ ਘੱਟ ਸੀ। ਚਲੋ ਬਾਹਲੀ ਗੇਮ ਦੀ ਛੱਡੋ ਯਾਰ, ਗੱਲਬਾਤ ਨਹੀਂ ਕਰਦੇ ਹਨਾ ਆਪਾਂ। ਤੇ ਐਸਟੀਮੇਟ ਸਾਰਾ ਦੇ ਕੇ ਤੁਰੇ ਸਾਨੂੰ ਵੀ ਠੱਪੇ ਮਾਰ ਮਾਰ ਬੈਠੂਗਾ ਜਮਾਂ ਐਨ ਟਿਕਾ ਕੇ। ਤਿੰਨ ਤੋਂ ਚਾਰ ਦੇ ਵਿੱਚ ਵਿੱਚ ਨਿਗਾਹ ਰੱਖਿਓ, ਤਿੰਨ ਪੰਦਰਾਂ ਤੇ ਬਹਿ ਗਿਆ ਉਹ, ਕੋਈ ਚੱਕਰ ਨਹੀਂ। ਅਗਲੀ ਬਾਜੀ ਉਹਨੂੰ ਛੱਡਾਂਗੇ ਫੇਰ ਆਪਾਂ ਉਹ ਮੁੰਡਿਆਂ ਤੋਂ ਲੈ ਕੇ, ਤੇ ਅਗਲੀ ਬਾਜੀ ਇਸੇ ਤੱਕ ਨਾਲ ਛੱਡਾਂਗੇ ਉਹਨੂੰ, ਕਬੂਤਰ ਜਿਤਾ ਕੇ ਲਿਆਵਾਂਗੇ ਆਪਾਂ, ਟੈਨਸ਼ਨ ਨਹੀਂ ਲੈਣੀ, ਠੀਕ ਹੈ। ਅੱਗੇ ਬੈਠੇ ਮੈਂ ਠੰਡਾ ਠੰਡਾ ਪੀ ਜਾਂਦੇ ਹਾਂ, ਕਬੂਤਰ ਵੇਖੇ ਨੇ ਜਿਹੜੇ ਬਾਈ ਚ ਆਏ ਆ। ਆ ਗਏ ਆਪਣੇ ਬਾਜੀ ਵਾਲੇ ਮੁੰਡੇ ਘਰੇ ਬਈ, ਇਹਨੂੰ ਖੋਲੀ ਮਾੜਾ ਜਿਹਾ ਪਿਆਰ ਨਾਲ ਦੋਵੇਂ ਹੱਥ ਪਾ ਕੇ। ਓਹੋ, ਦੱਸਦੇ ਆ ਕਬੂਤਰ ਦੀ ਕੀ ਟਾਈਮਿੰਗ ਰਹੀ, ਕੀ ਹਿਸਾਬ ਕਿਤਾਬ ਸੀਗਾ। ਤੇ ਆਹ ਸੀ ਆਪਣਾ ਕਬੂਤਰ ਹਨਾ, ਹਾਰ ਗਿਆ ਬਈ ਕਬੂਤਰ। ਕਾਰਨ ਕੀ ਹੈ? ਮਲੱਪ। ਹਜੇ ਵੀ ਦੇਖੋ ਕਬੂਤਰ ਨੇ ਝੰਡ ਪੱਟ ਰੱਖੀ ਹੈ, ਉਹ ਦੇਖੋ ਝੰਡ ਪੱਟੀ ਹੈ ਕਬੂਤਰ ਨੇ। ਇਹਨੂੰ ਜੇ ਦਵਾਈ ਲੱਗੀ ਨਾ ਮਲੱਪਾਂ ਵਾਲੀ, ਇਹਨੂੰ ਹੁਣ ਨਾ ਲਾਇਓ, ਮੈਂ ਤਾਂ ਕਹਿਣਾ। ਤੇ ਬਾਹਰਲੀ ਗੋਲੀਆਂ ਆ ਆਪਣੀਆਂ, ਬਾਹਰਲਾ ਹੈਗੀਆਂ, ਬਾਹਰਲਾ ਗੋਲੀਆਂ ਲਾਵਾਂਗੇ ਇਹਦੇ ਆਪਾਂ।
ਬਾਹਰਲੀ ਗੋਲੀ ਤਾਂ ਹੈਗੀ, ਇਹਨਾਂ ਨੇ ਮੰਗਾਈ ਸੀ ਮੈਂ।
ਆ ਮੋਹਰ ਲੱਗੀ ਆ ਭਾਈ ਇਹਦੇ, ਠੀਕ ਹੈ ਕਿ ਨਹੀਂ? ਆਪਣੇ ਸ਼ੇਰ ਦੇ, ਠੀਕ ਹੈ, ਓਕੇ ਆ। ਭੈਣ ਪਿਆ ਵੀ ਉਵੇਂ ਹੀ ਆ ਨਾ ਸਿਰਾ। ਭੁੱਖਾ ਰਹੇਗਾ ਬਾਬੇ, ਤੁਹਾਨੂੰ ਦੱਸਿਆ ਹੀ ਸੀਗਾ ਮੈਂ ਵੀ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਬੈਠੂਗਾ।
ਮੂੰਹ ਹੀ ਬਹੁਤ ਮਾਰਦੇ ਥੱਲੇ, ਮੂੰਹ ਬਹੁਤ ਮਾਰਦੇ ਥੱਲੇ।
ਹੈ ਮੂੰਹ ਬਹੁਤ ਮਾਰਦਾ ਸੀਗਾ। ਆਏ ਓਏ, ਜੇ ਤੂੰ ਮੈਨੂੰ ਪਹਿਲਾਂ ਫੋਨ ਲਾਉਂਦਾ ਨਾ ਵੀ ਕਿਤੇ ਮਲਾਪਾ ਇਹਨਾਂ ਦੇ, ਤੇ ਮੈਂ ਇਹਨਾਂ ਨੂੰ ਖੁਰਾਕ ਵਧਾ ਦਿੰਦਾ ਤੇ ਇਹਨੇ ਬੈਠਣਾ ਨਹੀਂ ਸੀ ਭੈਣ ਦੇ ਨੇ।
ਉੱਡਾ ਹੀ ਬਹੁਤ ਭੜਾ, ਮੂੰਹ ਹੀ ਬਹੁਤ ਚੱਕਦੇ ਤਾਂ।
ਹੈ ਸਿਰਾ ਉੱਡਿਆ, ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗੀ ਆਪਣੀ ਸਾਹ ਚ ਬਈ? ਹੈ ਚੱਲ ਯਾਰ, ਚਿੱਤ ਖੁਸ਼ ਹੋ ਗਿਆ ਕੁੱਲ ਮਿਲਾ ਕੇ, ਬਹੁਤ ਉੱਡਿਆ ਕਬੂਤਰ ਹਨਾ ਉੱਥੇ। ਬਾਕੀ ਇੱਕ ਗੱਲ ਭੈਣ ਨੇ, ਉਹ ਭੱਜੇਗਾ ਐ ਭੱਜੇਗਾ ਤੂੰ, ਕਮਾਲ ਕਰੀ ਜਾਂਦਾ ਤੂੰ, ਹੁਣ ਭੱਜੇਗਾ ਮੇਰੇ ਕੋਲੋਂ? ਹੈ ਬਾਕੀ ਇੱਕ ਗੱਲ ਹੋਰ, ਪਿੰਡ ਨਹੀਂ ਛੱਡਿਆ, ਆਉਣ ਜਾਣ ਕੀਤਾ, ਬੈਠਾ ਉੱਥੇ ਹੀ ਜਿੱਥੋਂ ਉੱਡਿਆ।
ਪਿੰਡ ਨੇ ਆਉਣ ਜਾਣ ਬਹੁਤ ਕੀਤਾ।
ਸਹੀ ਗੱਲ ਹੈ ਕਿ ਨਹੀਂ? ਤੁਹਾਡਾ ਕਬੂਤਰ ਭਰਾਵਾ ਇੱਕ ਨੰਬਰ ਹੈ, ਸਲਾਉਣ ਵਾਲਾ ਕਬੂਤਰ ਹੈ। ਸਾਡੇ ਤਾਂ ਐ ਨਹੀਂ ਪਤਾ ਮੂੰਹ ਚੱਕ ਕੇ ਵਾਹਣਾ ਜੀ ਡਿੱਗ ਪੈਂਦਾ ਜਾ ਕੇ, ਠੀਕ ਆ ਕਿ ਨਹੀਂ? ਤੇ ਸਿਰਾ ਮੈਂ ਕਿਹਾ ਬਈ ਯਾਰ ਕਬੂਤਰ ਬਹੁਤ ਚੰਗਾ ਉੱਡਿਆ ਬਈ। ਮਲੱਪਾਂ ਨੇ ਹਰਾਤਾ, ਤੁਹਾਨੂੰ ਦੱਸਿਆ ਸੀ ਮੈਂ, ਮਲੱਪ ਮਾਰਿਆ ਕਬੂਤਰ ਨੇ ਯਾਰ ਹਨਾ ਕੰਜਰ ਦੇ ਨੇ। ਕਿੰਨੇ ਕਬੂਤਰ ਫਿਰਦੇ ਬਈ ਉਦੋਂ?
ਉਦੋਂ ਫਿਰਦੇ ਸੀ ਕਿੰਨੇ ਕਬੂਤਰ? ਵੀਹ ਤੋਂ ਕਬੂਤਰਾਂ।
ਵੀਹ ਕੁ? ਤੇ ਜਦੋਂ ਤੁਸੀਂ ਆਏ ਹੋ ਕਿੰਨੇ ਕੁ ਰਹਿ ਗਏ ਸੀਗੇ ਬਾਜੀ? ਨਿਬੜਨ ਵਾਲੀ ਹੋਊਗੀ ਕਿ ਨਹੀਂ?
ਪੰਦਰਾਂ ਕਬੂਤਰ ਹੋਣਗੇ।
ਪੰਦਰਾਂ ਹੈ, ਵੀਹ ਪੰਦਰਾਂ ਵੀਹ।
ਮੈਂ ਇੱਥੇ ਜੀ
ਉਹ ਕੀ ਭਾਲਣਾ ਖੰਡ ਪਾਣੀ ਉਧਰਲੇ ਤੌੜੇ ਚ ਵੀ ਆ ਜਾਏ ਕੋਈ ਨਾ, ਉਹ ਭਾਲ ਲਾ। ਦੇਖੀ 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 ਦੇਖੀ, ਆ ਹੱਕ ਨਹੀਂ ਕਬੂਤਰ ਦਾ। ਆ ਲੱਛਣ ਨੇ ਕੱਲ ਇੰਨੇ ਕੀਤੇ ਬਈ, ਇਹ ਨਾ ਇਹ ਸਿਰ ਦੇ ਕੇ ਬਹਿ ਗਿਆ। ਮੈਨੂੰ ਲੱਗ ਗਿਆ ਪਤਾ ਭੈਣ ਜੋ ਮੈਂ ਹਾਈ ਕਬੂਤਰ ਦਾ ਦਾ ਮਲਾਪ ਹੈ। ਸਾਂਭ ਤਾਂ ਖਰਾਕ ਕਿਵੇਂ ਦੇ ਕੇ ਉਹਨੇ ਉਹਦੀ, ਤੂੰ ਆਪ ਸਿਆਣਾ, ਪਰ ਤੜਕੇ ਜਿਹੜੀ ਚੀਜ਼ ਦਿੱਤੀ ਸੀਗੀ ਉਹਨੇ ਬਹੁਤ ਫਾਇਦਾ ਕੀਤਾ ਇਹਦਾ, ਉਹਨੇ ਚੜਾਇਆ ਇਹਨੂੰ ਤਾਂ ਨੂੰ। ਦੇਖੋ
ਇਹਨੂੰ ਉਹੀ ਉਹੀ ਐਂ ਰੱਖ ਕੇ ਵੇਖ ਲੈ, ਜੇ ਉਹਦੀ ਉਹਦੀ ਕਰਨ ਆ ਜੂਗੇ ਤਾਂ।
ਚੱਲ ਕੋਈ ਨਾ ਮੁੰਡਾ, ਬਹੁਤ ਸੋਹਣਾ ਉੱਡਿਆ, ਸਿਰਾ ਲਾਤੀ ਯਾਰ।
ਅਗਲੀ ਬਾਜੀ ਨੂੰ ਵਧੀਆ ਛੱਡਾਂਗੇ।
ਅਗਲੀ ਬਾਜੀ ਮੈਂ ਇੰਨੀ ਗਾਰੰਟੀ ਲੈਣਾ ਬਾਈ ਵੀ ਇਹਨਾਂ ਨੂੰ ਹਿੱਸਾ ਸਾਂਭਣਾ, ਤੁਸੀਂ ਘਰੇ ਡਾਉਣਾ, ਅਗਲੀ ਬਾਜੀ ਇਹਦੇ ਨਾਲ ਕੁੱਟਣੀ ਆਪਾਂ ਹਰ ਹਾਲ 'ਚ ਹੀ। ਚੱਲੇ ਆਪਣੇ ਸਾਰੇ ਮਿੱਤਰ, ਚੰਨੂ ਵਾਲੇ ਵੀ। ਤੁਸੀਂ ਫੜ ਲਈ ਕਬੂਤਰੀ ਵੀ ਆਪਦੀ ਛਤਰੀ ਤੇ ਬਾਲੀ?
ਹਾਂ ਭਾਈ, ਹਾਂਜੀ ਹਾਂਜੀ।
ਮੁੱਲ ਪੈ ਗਿਆ।
ਪੱਕੀ ਗੱਲ ਹੈ?
ਭਾਈ ਕਿਸਮਤ ਦੇਖ, ਉੱਥੇ ਬਾਜੀ ਮੁੱਕੀ ਪੰਜ ਵਜੇ ਢਾਂਜੀ ਤੇ ਭਾਇਆ।
ਹਾਂ, ਹਾਏ ਹਾਏ ਹਾਏ, ਚੱਲ ਕੋਈ ਗੱਲ ਨਹੀਂ, ਆ ਵੀ ਸੋਹਣਾ ਡਾ ਵੀ ਚੱਲਿਆ ਮੁੰਡੇ। ਓਕੇ ਠੀਕ ਆ, ਬਾਏ ਬਾਏ। ਚਲੋ ਠੀਕ ਆ, ਅਸੀਂ ਵੀ ਜਾਂਦੇ ਕੰਮ ਤੇ।
ਓਕੇ, ਚਲੋ ਚਲੋ ਚਲੋ।
ਚੱਲੇ ਆ ਜੀ ਸਾਰੇ ਬੰਦੇ, ਪਿਉਰੀ ਵਾਲੇ ਵੀ ਜਾਂਦੇ ਆ, ਠੀਕ ਆ। ਤੇ ਬਾਕੀ ਕੀ ਨਾਲ ਲੈਂਦੇ ਹੁੰਦੇ ਆ, ਹੁਣ ਆਪਾਂ ਕਬੂਤਰ ਫੜ ਕੇ ਲਿਆਉਣੇ ਆ ਬਈ ਗਿੱਦੜਵੇ ਤੋਂ। ਦੋ ਕਬੂਤਰ ਹੋਰ ਸਾਂਭਣੇ ਆਪਣੇ ਮਿੱਤਰਾਂ ਦੇ, ਇੱਕ ਛੱਡਣਾ ਉਨੱਤੀ ਨੂੰ, ਇੱਕ ਛੱਡਣਾ ਤੀਹ ਨੂੰ। ਤੀਹ ਨੂੰ ਦੋ ਛੱਡਾਂਗੇ, ਮਤਲਬ ਵੀ ਇੱਕ ਆਪਣੇ ਘਰੇ ਕੋਨਾ ਦੇ, ਇੱਕ ਉਨੱਤੀ ਨੂੰ ਉਹਨਾਂ ਦਾ ਬੱਚਾ ਛੱਡਣਾ, ਠੀਕ ਹੈ। ਨਾਲੇ ਸਾਂਭ ਸੰਭਾਲ ਦਾ ਪਤਾ ਲੱਗ ਜੂਗਾ। ਤੇ ਓਕੇ, ਬਾਕੀ ਅੱਜ ਵਾਲਾ ਵੀ ਕਬੂਤਰ ਤੁਸੀਂ ਦਮਣੀ ਦੇ ਵਲੌਗ 'ਚ ਦੇਖ ਹੀ ਲਓ ਕਿਵੇਂ ਉੱਡਿਆ, ਕੀ ਹਿਸਾਬ ਦਾ, ਕੀ ਗੱਲਬਾਤ ਸੀ ਹਨਾ, ਤਾਂ ਕਰਕੇ। ਤੇ ਓਕੇ ਹੋ ਗਈ ਰਿਪੋਰਟ ਹਨਾ।
ਆਇਆ ਨਹੀਂ ਵੱਜਦੀਆਂ ਨਹੀਂ।
ਚੱਲ ਕੋਈ ਨਾ, ਓਏ ਆਇਆ ਕੀ ਕਰੀ ਜਾਂਦਾ ਉਹ ਮੋਮ ਬੀਜੀ ਹੋ ਗਿਆ। ਹਾਂ, ਬਾਤ ਤਾਂ ਉਹੀ ਬਣ ਗਈ ਦਮਣੀ ਕਬੂਤਰ ਕੀ ਹੈ ਨਾ ਆਪਣੇ ਕੀ ਤਿੰਨ ਤੋਂ ਚਾਰ।
ਬਾਤ ਤੋਂ ਵਹੀ ਬਣ ਗਈ। ਹਾਂਜੀ, ਤਿੰਨ ਇਹ ਤਿੰਨ ਵੱਜ ਕੇ ਤੇ
ਇੰਨੀ ਯਾਰ ਕੈਲਕੂਲੇਸ਼ਨ ਭੇੜੀ ਕਿਵੇਂ ਲਾਤੀ ਯਾਰ? ਮੈਂ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਬਹਿ ਜੂ, ਮੈਂ ਆਖਿਆ ਸੀਗਾ।
ਜਿੰਨੀ ਗੱਲ ਤੂੰ ਕਹੀ ਸੀ ਤੇ ਉਨੀ ਹੋਈ ਜਮਾਂ ਜਮਾਂ ਸਾਵੀਂ ਜਮਾਂ ਉੱਥੇ ਹੀ ਜਮਾਂ ਜੀ।
ਹਾਂ, ਉਨੀ ਹੋ ਗਈ ਜਮਾਂ ਸਾਵੀਂ ਹੋ ਗਈ ਨਾ ਗੱਲ।
ਤੂੰ ਤਿੰਨ ਤੋਂ ਚਾਰ ਗਿਆ ਸੀ ਤੂੰ ਤੇ ਤਿੰਨ ਵੱਜ ਕੇ ਗਿਆਰਾਂ ਮਿੰਟ ਤੇ ਹੋ ਬਹਿ ਗਿਆ ਸੀ, ਭੁੱਖਾ ਬਹਿ ਗਿਆ, ਠੱਪੇ ਪੂਰੇ ਫੁੱਲ ਮਾਰ ਮਾਰ ਕੇ ਪੂਰੀਆਂ ਆਏ ਆਏ।
ਬੈਠੂ ਹੋਈ ਬੈਠੂ ਹੋਈ ਭੁੱਖਾ ਬੈਠ ਭੁੱਖ ਠੱਪੇ ਮਾਰ ਮਾਰ ਠੁੰਗਾ ਮਾਰਦਾ ਸੀ ਐ ਠੁੰਗਾ ਬੈਠਣ ਤਾਂ ਐ ਮਾਰਦੇ।
ਹਾਂ, ਹੱਥ ਨਹੀਂ ਕਰਨ ਨੇੜੇ ਦਾ।
ਹਾਏ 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 ਭੈਣ ਦੀ ਕੀ ਯਾਰ ਹੈ।
ਪਿੰਜਰਾ ਪੱਟੀ ਗਿਆ ਪਹਿਲਾਂ ਪੌਂਗ ਸਾਰ ਵਿੱਚ ਉਹਦੇ ਪਿੰਜਰਾ ਪੱਟੀ ਗਿਆ। ਹਲੋ।
ਓਕੇ ਠੀਕ ਹੈ ਜੀ, ਪਿਓਰੀ ਵਾਲੇ ਮੁੜ ਕੇ ਆਪਦੇ ਪਿੰਡ ਨੂੰ।
ਤੇ ਆਪਾਂ ਚੱਲੇ ਆ ਗਿੱਦੜ ਬਾਹਾ। ਕਰ ਲਏ ਬੈਗ ਜਾਨਵਰ। ਹਾਂ ਓਏ, ਓਕੇ, ਸਤਿ ਸ੍ਰੀ ਅਕਾਲ ਬੁਲਾ ਦੇ ਮੁੰਡਿਆ। ਚਲੋ ਦੇਖਦੇ ਆਂ ਬਈ ਯਾਰ, ਜ਼ੋਰ ਪੂਰਾ ਲਾਉਂਗਾ, ਗਾਂਹ ਤੁਹਾਡੀ ਕਿਸਮਤ ਹੈ।
ਪਾਣੀ ਮੈਨੂੰ
ਸਹੀ ਹੈ ਕਿ ਨਹੀਂ? ਪਾਣੀ ਤਾਂ ਫੜਾਤਾ। ਚੱਲ ਗਏ ਮੁੰਡੇ ਆਪਾਂ ਦਰਾਮ ਨਾਲ ਜਾਵਾਂਗੇ, ਹੋਰ ਕਾਹ ਨਾਲ ਜਾਵਾਂਗੇ?
ਚਲੋ, ਆਰਾਮ ਨਾਲ ਲਿਆਣੇ ਪੈਣਗੇ ਆਪਾਂ ਨੂੰ। ਤੈਨੂੰ ਕਹਿਣਾ ਆਰਾਮ ਨਾਲ ਲੈ ਆਣੇ ਪੈਣਗੇ।
ਸ਼ਾਂ ਚੱਲ ਗਏ ਫਿਰ।
ਚਲੋ ਚਲੋ।
ਚਲੋ ਬਣੇ ਵਾਲੇ ਇੱਕ ਤਾਂ ਪਤਾ ਹੀ ਨਹੀਂ ਲੱਗਦਾ ਕੀ ਕਰੀ ਜਾਂਦੇ। ਹਾਂਜੀ, ਆ ਗਏ ਮੇਰੇ ਵੀਰੋ ਘਰੇ। ਤੇ ਪਿੰਜਰਿਆਂ ਵਾਲੇ ਕਬੂਤਰ ਹੁਣ ਮੌਸਮ ਗਿਆ ਠਰ ਤੇ ਛੱਡਦੇ ਆ ਖੁੱਡੇ 'ਚ ਬਈ, ਠੀਕ ਹੈ। ਤੇ ਬਾਕੀ ਕੱਲ ਨੂੰ ਕੂਲਰ ਲੈ ਆਉਣਾ ਹੈ, ਠੀਕ ਹੈ ਜੀ।
ਦੂਜਾ ਸਮਾਨ ਲਿਆਓ ਜਰਾ, ਇਕੱਠੇ ਲਿਆਵਾਂਗੇ।
ਫਿਰ ਦੂਜਾ ਫਿਰ ਉਹਨੂੰ ਫੋਨ ਕਰਦੇ ਆਪਾਂ। ਚੱਲ ਫਿਰ ਖੁੱਬਾ ਉਹ ਆਪਾਂ ਫੋਨ ਕਰਕੇ ਹੁਣ।
ਖੋਲ ਯਾਰ, ਮੈਂ ਵੀ ਦਾਣੇ ਪਾਣੇ ਆ ਕੇ।
ਚੱਲ ਕੋਈ ਨਾ, ਤੇਰੇ ਤਾਂ ਕੀ ਹੈ, ਕੋਈ ਗੱਲ ਨਹੀਂ, ਲੇਟ ਵਾਲਾਂਗੇ।
ਚਲੋ ਜੀ।
ਹਾਂਜੀ ਮੇਰੇ ਵੀਰੋ,
ਬਾਲਾ ਮੁਸ਼ਕਿਲ ਕੀਤਾ।
ਤੇ ਕਬੂਤਰਾਂ ਨੂੰ ਪਾਣੀ ਪਾਉਣੇ ਆ ਬਈ, ਬਹੁਤ ਲੇਟ ਹੋ ਗਿਆ ਕੰਮ ਸਾਡਾ ਯਾਰ। ਕੈਸੇ ਦਿਨ ਲੰਘ ਰਹੇ ਆ, ਉਹ ਤਾਂ ਸਵਾਦ ਵਾਲੇ ਦਿਨ ਲੰਘੀ ਜਾਂਦੇ ਆ।
ਹਾਂਜੀ, ਬੋਤਲ ਵੀ ਆ ਪਾਣੀ ਦੀ ਓਏ,
ਐਂ ਜੀ ਕਰਦਾ ਵੀ ਬਸ ਇਹੋ ਜਿਹੇ ਦਿਨ ਹੀ ਹੋਣ ਐ, ਤਾਂ ਕਰਕੇ ਬੋਤਲ ਪੀ ਗਿਆ ਓਏ।
ਮੈਨੂੰ ਕਿਤੇ ਲਾਈ ਨਾ। ਮੈਂ
ਭੈਣ ਨਾ ਮੂੰਹ ਮਗਰਮੱਛ ਵਰਗਾ ਹਨਾ ਸਾਰਾ ਕੁਝ ਗੜਿਚ ਗੜਿਚ।
ਹਾਂ,
ਉਹ ਕੀ ਕਰੀਏ, ਪਾਣੀ ਢੋਂਦੇ ਫਿਰਦੇ ਆ। ਪਤਾ ਨੀ ਕੀ ਹੋ ਜੀ ਲਾਈ ਹੋਇਆ ਯਾਰ ਭੈਣ ਚੋ ਯਾਰ। ਸਣਾ ਅੱਠ ਕੋਈ ਟਾਈਮ ਹੀ ਹੈ ਨਹੀਂ ਆਪਣਾ ਕਿਸੇ ਚੀਜ਼ ਦਾ, ਕਦੋਂ ਵੀ ਕਿੱਥੇ ਵੀ ਮੂੰਹ ਚੱਕ ਕੇ ਜਾ ਸਕਦਾ, ਇੰਨਾ ਮੈਨੂੰ ਯਕੀਨ ਹੈ ਸਾਡੇ ਤੇ।
ਸੱਤ ਅੱਠ ਅੱਠ ਵੱਜ ਗਏ।
ਪਹਿਲਾਂ ਅਸੀਂ ਸ਼ੈਲਰ 'ਚ ਆਉਂਦੇ ਸੀ, ਉਹ ਕਿਲੋਮੀਟਰ ਗਾਂਹ ਤੋਂ ਮੁੜ ਕੇ ਫਿਰ ਅਸੀਂ, ਮੈਂ ਕਿਹਾ ਇੱਥੋਂ ਲੈਣੀ, ਜੇ ਇੱਥੋਂ ਨਾ ਤਾਂ ਫਿਰ ਕੱਸੀ ਤੋਂ, ਕੱਸੀ ਦੇ ਨਾਮ ਫਿੱਟਾਂ ਦਾ ਫਿਰ ਸ਼ੈਲਰ 'ਚ ਆਉਂਦੇ। ਇੰਨਾ ਕੁੱਟ ਹਜੇ ਇੱਕ ਕਬੂਤਰੀ ਲਾਉਣੀ ਹੈ, ਬਹੁਤ ਕੁਛ ਕਰਨਾ ਜਾ ਕੇ।
ਤੜਕੇ ਜਾਈ ਨਾ।
ਤੇ ਪਾਣੀ ਪਾਤਾ ਵੀ ਸਾਰੇ ਕਬੂਤਰਾਂ ਨੂੰ। ਹਾਂ ਲਈ ਉਹ ਕੀ ਗੱਲ ਹੈ, ਕੰਜਰ ਦੇ ਅੰਦਰ ਕੂਲਰ ਚੱਲੀ ਜਾਂਦਾ ਹੈ। ਉਹੀ ਮੇਰੀ ਮਿੱਠੀ ਲੈ, ਮਿੱਠੀ ਲਈ ਬਸ। ਹੁਣ ਖੋਜਾ ਤੂੰ ਕਲਪਨਾ ਬੜੀ ਕਰ ਲਈ ਕੰਜਰ ਦੇ ਨਾਲ। ਟਾਈਮ ਬਹੁਤ ਹੋਇਆ, ਅੱਠ ਵੀਹ ਬਾਬੇ, ਉਹ ਬਹੁਤ ਕੰਮ ਕਰਨੇ ਹਜੇ। ਚਲੋ ਕੋਈ ਗੱਲ ਨਹੀਂ, ਹੋ ਜਾਣਗੇ ਹੌਲੀ ਹੌਲੀ ਸਾਰੇ। ਤੇ ਪੱਖਾ ਛੱਡ ਕੇ ਇਧਰੋਂ, ਮੈਂ ਕਹਿੰਦਾ ਇਹਨਾਂ ਦਾ ਨਾ ਪੱਖਾ ਛੱਡ ਕੇ ਕੂਲਰ ਆਪਾਂ ਹੁਣ ਲਿਆਉਣ ਦੀ ਰਹਿ ਹੈਗੀ ਆ ਵੀ ਕੱਲ ਨੂੰ ਪੈਸੇ ਤਾਂ ਆ ਗਏ ਆਪਣੇ ਹਨਾ, ਬਾਹਰੋਂ ਮਿੱਤਰ ਨੇ ਕਰਤੇ ਸੀਗੇ, ਕਿਸੇ ਨੇ ਕਹਿੰਦਾ ਵੀ ਤੂੰ ਲਿਆ, ਕੋਈ ਚੱਕਰ ਨਹੀਂਗਾ, ਤਾਂ ਕਰਕੇ ਤੇ ਉਹ ਵੀ ਦੱਸਾਂਗੇ ਤੁਹਾਨੂੰ ਹਨਾ। ਸਪਾਂਸਰ ਬਾਈ ਕਿਹਨੇ ਕੀਤੇ, ਕਿਹੜੇ ਮਿੱਤਰ ਨੇ, ਨਾਮ ਜ਼ਰੂਰ ਦੱਸਾਂਗੇ। ਤੇ ਉਹ ਗੱਲ ਲਿਆਵਾਂਗੇ, ਕੋਈ ਚੱਕਰ ਨਹੀਂ ਆਣਾ। ਆਹ ਦੋ ਕਬੂਤਰ ਆਇਆ ਸਾਂਭਣ ਨੂੰ ਬਈ ਹਨਾ, ਜ਼ਿਆਦਾ ਨਹੀਂ ਵਿਖਾਉਂਦਾ। ਆਹ ਦੋ ਕਬੂਤਰ ਸਾਂਭਣਿਆ ਹੁਣ ਆਪਾਂ ਇਹ ਤੋਂ ਬਾਅਦ, ਠੀਕ ਹੈ। ਹਾਂਜੀ, ਆ ਗਏ ਇੱਧਰਲੇ ਘਰੇ, ਲਿਓ ਵਾਸਤੇ ਰੋਟੀ ਲੱਸੀ ਲੈ ਜਾਂਦੀ। ਟਾਈਮ ਦੇਖੋ ਤੇ ਮੂੰਹ ਵੇਖੋ ਮੇਰਾ, ਆਇਆ ਪੱਕਾ ਨਸ਼ੇੜੀ ਹੁੰਦਾ ਤਗੜਾ। ਇਹ ਨੀਂਦ ਆ ਬਾਬੇ ਹੁਣ। ਚਲੋ ਕੋਈ ਨਾ, ਇੱਕ ਮਿੰਟ ਆਇਆ ਪੁੱਤ, ਖਾਲਾ ਪੁੱਤ ਰੋਟੀ, ਠੀਕ ਹੈ, ਲੱਸੀ ਆ, ਪਾਣੀ ਆ ਬਈ, ਕਿਤੇ ਸਮਝ ਵੀ ਕੋਈ ਸਮਾਨਾ ਪੈ ਇਹਦੇ ਚ, ਠੀਕ ਆ। ਉਹ ਪਾਣੀ ਆਪਾਂ ਉਹੀ ਮੰਗਾਉਣੇ ਹੁੰਦੇ ਆ ਅਗਲੇ ਤੋਂ ਜਿਹੜਾ ਅਗਲਾ ਘਰੇ ਵਰਤਦਾ ਬਈ, ਜਿਹੜਾ ਘਰੇ ਖੁੱਡਾਂ 'ਚ ਪਾਉਂਦਾ ਹੈ, ਉੱਡ ਕੇ ਇਹਨੂੰ ਪਿਆਉਂਦਾ ਹੈ। ਤੇ ਤੜਕੇ ਪਾਣੀ ਜਿਹੜਾ ਦੇ ਕੇ ਛੱਡਦੇ ਆ ਵਾਰੀਆਂ ਤੇ ਕਬੂਤਰ, ਉਹ ਸੇਮ ਪਾਣੀ ਆਪਾਂ ਮੰਗਾਉਣੇ ਹੁੰਦੇ ਆ ਸਾਂਭਣ ਵਾਸਤੇ ਵੀ, ਕਿਉਂਕਿ ਇਹ ਪਾਣੀ ਬਦਲਦੇ ਉਹਦੇ ਨਾਲ ਵੀ ਥੋੜੀ ਮੋਟੀ ਦਿੱਕਤ ਆ ਸਕਦੀ ਆ ਮੇਰੇ ਹਿਸਾਬ ਨਾਲ, ਬਾਕੀ ਮੈਨੂੰ ਐਡਾ ਕੋਈ ਪਤਾ ਨਹੀਂ ਹੈ ਨਾ। ਯਾਰ ਬਦਾਮ ਬਦੂਮ ਬਾਹਲੇ ਵਧੇ ਪਏ ਆ, ਜਿਹੜਾ ਇੰਨੇ ਬੈਠੇ ਆ ਸਾਰੇ ਘਰੋਂ ਚੁੰਬੜੂ ਚੂਜੇ, ਇਹਨਾਂ ਸਾਰਿਆਂ ਨੂੰ ਪਾਣ ਦੇ ਕੇ ਹਨਾ। ਬਦਾਮ ਤਾਂ ਪਏ ਆ, ਵਾਧੂ ਪਏ ਆ। ਓਕੇ ਜੀ, ਤੇ ਸੌਂਨੇ ਆਉਣ ਕੰਮ ਧੰਦੇ ਸਾਰੇ ਨਿਬੇੜਦੇ, ਬਦਾਮ ਬਦੂਮ ਭਿਉਂਤੇ ਜੀ, ਉਹ ਸੌਂਦੇ, ਰੋਟੀ ਲੱਸੀ ਪਾ ਦੇ। ਆਪ ਰੋਟੀ ਖਾਏ ਆ, ਛੇਕ ਜਿਹਾ ਪਿਆ ਸੀਗਾ, ਇਹ ਚੱਕ ਲਿਆ, ਇੱਕ ਹੁਣ ਪੀ ਲਾਂਗੇ। ਚਲੋ ਢਿੱਡ ਫੁੱਲ ਹੈ। ਤੜਕੇ ਚਾਰ ਵਜੇ ਉੱਠਣਾ ਤੇ ਬਾਰਾਂ ਵਜ ਗਏ, ਇੱਕ ਦੋ ਤਿੰਨ ਚਾਰ, ਸਿਰਫ ਚਾਰ ਘੰਟੇ ਸੌਂਦੇ ਆਪਣੇ ਕੋਲ। ਚਲੋ ਚਾਰ ਘੰਟੇ ਨੀਂਦ ਪੂਰੀ ਕਰੀ, ਉਹਦੇ ਬਾਅਦ ਫੇਰ ਉੱਠਣਾ, ਫੇਰ ਦੋ ਰਾਤਾਂ ਜਾਗਣੀਆਂ। ਊ ਕੰਮ ਬਹੁਤ ਔਖਾ ਬਾਬੇ, ਉਹ ਸੌਣਾ ਚਾਹੁੰਦੀ। See you, okay bro, hmm okay, bye bye, good night, love you.